ਅੱਜ ਅਸੀਂ ਆਏ ਹਾਂ Netherland ਦੀ ਰਾਜਧਾਨੀ ਐਮਸਟਰਡਮ ਤੋਂ ਕੋਈ ਡੇਢ ਸੌ ਕਿਲੋਮੀਟਰ ਦੂਰ ਹੈ। ਇੱਥੇ ਇੱਕ ਇਹ ਨਿੱਕਾ ਜਿਹਾ ਪਿੰਡ ਹੈ। ਲੱਖਾਂ ਹੀ ਲੋਕ ਹਰ ਸਾਲ ਇਸ ਪਿੰਡ ਨੂੰ ਦੇਖਣ ਦੇ ਲਈ ਆਉਂਦੇ ਆ ਤੇ ਦੁਨੀਆ ਦਾ ਇਹਨੂੰ ਸਭ ਤੋਂ ਸੋਹਣਾ ਪਿੰਡ ਕਿਹਾ ਜਾਂਦਾ ਹੈ। ਇਹੋ ਜਿਹਾ ਇਸ ਪਿੰਡ 'ਚ ਕੀ ਖਾਸ ਹੈ ਤੇ ਕਿਹੋ ਜਿਹਾ ਇਸ ਪਿੰਡ ਦਾ ਆਲਾ ਦੁਆਲਾ ਹੈ, ਉਹ ਅਸੀਂ ਅੱਜ ਸਾਰਾ ਇਸ ਵਲੌਗ ਦੇ ਰਾਹੀਂ ਤੁਹਾਨੂੰ ਦਿਖਾਵਾਂਗੇ। ਹੁਣੇ ਹੁਣੇ ਅਸੀਂ ਇਸ ਪਿੰਡ 'ਚ ਜੇ ਪਹੁੰਚੇ ਹਾਂ। ਐਮਸਟਰਡਮ ਤੋਂ ਸਾਨੂੰ ਇੱਥੇ ਪਹੁੰਚਣ ਦੇ ਕੋਈ ਲੱਗਿਆ ਤਿੰਨ ਘੰਟੇ। ਗਿਆਰਾਂ ਵਜੇ ਅਸੀਂ ਚੱਲੇ ਸੀ, ਦੋ ਵਜੇ ਹੋਏ ਆ। ਜੇ ਮੀਂਹ ਥੋੜਾ ਜਿਹਾ ਮਿਹਰਬਾਨ ਰਹੇ ਤਾਂ ਇਹ ਪਿੰਡ ਅਸੀਂ ਤੁਹਾਨੂੰ ਸਾਰਾ ਘੁਮਾਵਾਂਗੇ। ਤੇ ਟੂਰਿਸਟ ਸਾਨੂੰ ਅੱਜ ਕੋਈ ਜ਼ਿਆਦਾ ਦਿਖ ਨਹੀਂ ਰਹੇ ਮੇਰੇ ਖਿਆਲ 'ਚ ਮੀਂਹ ਕਰਕੇ, ਅਦਰਵਾਈਜ਼ ਤਾਂ ਬਹੁਤ ਸਾਰੇ ਲੋਕ, ਜਿਵੇਂ ਤੁਹਾਨੂੰ ਦੱਸਿਆ ਹੀ ਹੈ, ਲੱਖਾਂ ਲੋਕ ਇਹਨੂੰ ਦੇਖਣ ਦੇ ਲਈ ਆਉਂਦੇ ਆ।
ਤਾਂ ਕਿਸ਼ਤੀਆਂ ਇਦਾਂ ਖੜੀਆਂ ਨਹੀਂ ਹੁੰਦੀਆਂ, ਮਿਲਦੀਆਂ ਨਹੀਂ ਤੁਹਾਨੂੰ।
ਹਾਂਜੀ, ਆਹ ਕਿਸ਼ਤੀਆਂ ਖਾਲੀ ਖਾਲੀ ਖੜੀਆਂ, ਨਹੀਂ ਮਿਲਦੀਆਂ ਨਹੀਂ ਹੈਗੀਆਂ, ਇਹਦੀ ਬੁਕਿੰਗ ਇੰਨੀ ਹੁੰਦੀ ਹੈ। ਤੇ ਤੁਹਾਨੂੰ ਦੱਸਦਾ, ਜਿਹੜਾ ਇਹ ਪਿੰਡ ਆ ਸਾਰਾ, ਇਹਦੇ ਵਿੱਚ ਗਲੀਆਂ ਨਹੀਂ ਹੈਗੀਆਂ, ਲੋਕਾਂ ਕੋਲੇ ਕਾਰਾਂ ਨਹੀਂ ਹੈਗੀਆਂ ਤੇ ਮੋਟਰਸਾਈਕਲ ਨਹੀਂ ਹੈਗੇ, ਤੇ ਸਿਰਫ ਤੇ ਸਿਰਫ ਪਾਣੀ ਦੀਆਂ ਨਹਿਰਾਂ ਇਹ ਪਿੰਡ 'ਚ, ਤੇ ਉਹਦਾ ਉਹਨਾਂ 'ਚ ਬੋਟਸ ਚੱਲਦੀਆਂ ਇਹ ਗਲੀਆਂ ਦੇ ਵਿੱਚ, ਤੇ ਇਹਨੂੰ ਕਿਸ਼ਤੀਆਂ ਰਾਹੀਂ ਤੁਸੀਂ ਇਹ ਸਾਰੇ ਪਿੰਡ ਨੂੰ ਘੁੰਮ ਸਕਦੇ ਹੋ। ਤੇ ਵੈਸੇ ਇੱਥੋਂ ਸੈਲਫ ਡਰਾਈਵਿੰਗ ਬੋਟ ਵੀ ਲੈ ਸਕਦੇ ਹੋ ਦੋ ਘੰਟਿਆਂ ਲਈ ਆ। ਇਹਨਾਂ ਨੇ ਪਿੰਡ ਦਾ ਨਕਸ਼ਾ ਵੀ ਸਾਰਾ ਦਿੱਤਾ ਹੋਇਆ, ਪਰ ਇਹ ਕਹਿੰਦੇ, ਇਹਨਾਂ ਨੂੰ ਪੁੱਛਿਆ ਤੇ ਮੀਂਹ ਕਰਕੇ ਕਹਿੰਦੇ ਵੀ ਸੈਲਫ ਡਰਾਈਵ ਦੀ ਬੋਟ ਬੰਦ ਹੈ ਅੱਜ, ਤੇ ਕਹਿੰਦੇ ਸਿਰਫ ਤੇ ਸਿਰਫ ਤੁਸੀਂ ਜਿਹੜੀ ਪਬਲਿਕ ਬੋਟ ਆ ਉਹ 'ਚ ਜਾ ਸਕਦੇ ਹੋ। ਉਹ ਹੁਣ ਜਾ ਚੁੱਕੀ ਹੈ, ਜਿਹੜੀ ਆ ਹੁਣੇ ਲੰਘੀ ਹੈ ਸਾਡੇ ਸਾਹਮਣੇ। ਅਗਲੀ ਮੇਰੇ ਖਿਆਲ 'ਚ ਕਹਿੰਦੇ ਵਨ ਆਵਰ 'ਚ ਹੈ, ਅਗਲੀ ਵਨ ਇੱਕ ਘੰਟੇ ਨੂੰ ਜਾਣੀ ਹੈ।
ਨੈਕਸਟ ਦਾ ਵੇਟ ਕਰਨਾ ਪਿਆ ਵਨ ਆਵਰ ਤੱਕ ਹੈ।
ਤੇ ਉਹੋ ਜਿਹਾ ਸਾਈਕਲ ਵੀ ਆ ਕੁਛ, ਤੇ ਸਾਈਕਲਾਂ ਤੇ ਵੀ ਜਾ ਸਕਦੇ ਹੋ। ਤੇ ਅਸੀਂ ਇੱਕ ਵਾਰ ਪੈਦਲ ਹੀ ਸ਼ੁਰੂ ਕਰਦੇ ਹਾਂ ਤੇ ਪੈਦਲ ਹੀ ਇਹਨੂੰ ਐਕਸਪਲੋਰ ਕਰਦੇ ਹਾਂ। ਕਾਫੀ ਸਾਰਾ ਮੈਨੂੰ ਲੱਗਦਾ ਲੰਬਾ ਲੰਬਾ ਹੈਗਾ ਗਾ। ਤੇ ਮੈਪ ਅਸੀਂ ਇੱਕ ਲੈ ਲਿਆ ਕਿ ਕਿੱਥੇ ਕਿੱਥੇ ਇਹ ਪਿੰਡ 'ਚ ਕੀ ਦੇਖਣ ਵਾਲਾ। ਵੈਸੇ ਜ਼ਿਆਦਾਤਰ ਅਸੀਂ ਇਹੀ ਦਿਖਾਉਣਾ ਵੀ ਦੁਨੀਆ ਦਾ, ਜਾਂ ਖੁਦ ਦੇਖਣਾ ਵੀ ਦੁਨੀਆ ਦਾ ਸੋਹਣਾ ਪਿੰਡ ਇਹਨੂੰ ਕਿਉਂ ਕਿਹਾ ਜਾਂਦਾ, ਉਹਦੀ ਸੈਰ ਕਰਨੀ ਹੈ ਨਾ। ਵਾਹ, ਕੀ ਬਾਤ ਹੈ, ਵਾਕਈ ਵਾਕਿਆ ਹੀ ਸੋਹਣਾ ਹੈ। ਤਾਂ ਹੀ ਕਹਿੰਦੇ ਨੇ ਸਭ ਤੋਂ ਸੋਹਣਾ ਪਿੰਡ, ਇਸ ਤੋਂ ਸੋਹਣਾ ਕੀ ਹੋ ਸਕਦਾ ਹੈ। ਗਲੀ ਖੁਸ਼ੀ ਇੱਕ ਵੀ ਨਹੀਂ ਹੈ ਨਾ।
ਹੂੰ।
ਆਹ ਦੇਖੋ ਇੱਧਰ ਨੂੰ ਵੀ ਆਹ ਪਾਣੀ ਦੀ ਹੋ ਜਾਂਦੀ ਹੈ, ਉਹ ਘਰੇ ਉਹ ਵੀ ਲਾਈ ਖੜਾ ਹੈਗਾ, ਉਹਦੇ ਬੋਟ ਖੜੀ ਉਹਦੇ ਘਰੇ।
ਉਹ ਦੇਖੋ, ਦੋ ਬੋਟਸ ਖੜੀਆਂ ਨੇ ਉਹਨਾਂ ਦੇ ਘਰ ਅੱਗੇ। ਪਿੰਕ ਪਿੰਕ ਫਲਾਵਰਸ ਵੀ ਬਹੁਤ ਸੋਹਣੇ ਲੱਗਦੇ ਆ।
ਇਹ ਯਾਰ ਪਾਣੀ ਇੱਥੇ ਕਾਲਾ ਪਤਾ ਨਹੀਂ ਕਿਉਂ ਹੁੰਦਾ ਖੁਸ਼ੀ, ਇਹਦਾ ਨਹੀਂ ਮੈਂ।
ਸ਼ਾਇਦ ਥੱਲੇ ਲੱਕੜ ਕਰਕੇ ਨਾ ਹੋਰ ਲੱਕੜ ਹੈ ਨਾ ਆਲੇ ਦੁਆਲੇ ਸਾਰੇ।
ਹਾਂਜੀ, ਇਹਦੇ ਜਿਹੜੇ ਹੈ ਨਾ ਮਤਲਬ ਪਾਣੀ ਹੈਗਾ, ਥੱਲੇ ਲੱਕੜ ਲੱਗੀ ਹੋਈ, ਲੱਕੜ ਕਰਕੇ ਨਾ ਕਾਲਾ ਹੋਵੇ।
ਹੂੰ।
ਤੇ ਆਹ ਦੇਖੋ ਆਹ ਘਰਾਂ ਦੇ, ਆਹ ਵੀ ਘਰ ਹੈਗਾ, ਘਰ ਦੇ ਨੇੜੇ ਨੇੜੇ ਕਿਸ਼ਤੀਆਂ ਖੜੀਆਂ ਬਾਹਰ ਤੇ ਨਾਲ ਪਾਣੀ।
ਇਹ ਤਾਂ ਪਰਸਨਲ ਲੱਗਦੀਆਂ ਨੇ।
ਇਹੋ ਜਿਹੇ ਰਸਤੇ ਵੀ ਵਿੱਚ ਬਣੇ ਹੋਏ ਆ ਤੁਰਨ ਫਿਰਨ ਲਈ ਥੋੜ੍ਹੇ ਥੋੜ੍ਹੇ। ਲੋਕ ਸਾਰੇ ਇਸ ਪਿੰਡ 'ਚ ਕ੍ਰਿਸਚਨ ਰਹਿੰਦੇ ਹੋਣਗੇ ਤੇ ਆਬਾਦੀ ਦੋ ਕੁ ਹਜ਼ਾਰ ਦੱਸਦੇ ਆ ਇਸ ਪਿੰਡ ਦੀ। ਤੇ ਪਰ ਤੁਹਾਨੂੰ ਪਤਾ ਪੰਜ ਸੱਤ ਹਜ਼ਾਰ ਇਹਨੂੰ ਡੇਲੀ ਲੋਕ ਦੇਖ ਕੇ ਮੁੜ ਜਾਂਦੇ ਆ, ਇਹ ਤੋਂ ਆਬਾਦੀ ਤੋਂ ਕਿਤੇ ਜ਼ਿਆਦਾ। ਆ ਮਿਊਜ਼ੀਅਮ ਵੀ ਹੈ ਇਸ ਪਿੰਡ 'ਚ ਬਣਿਆ ਹੋਇਆ, ਸ਼ਾਇਦ ਇਹ ਪੁਰਾਣੇ ਟਾਈਮ ਨੂੰ ਇਹਨੂੰ ਰਿਪਰੈਜ਼ੈਂਟ ਕਰਦਾ ਹੋਊਗਾ ਇਹ ਮਿਊਜ਼ੀਅਮ ਜਿਹੜਾ। ਤੇ ਇਹਦੇ ਅੱਗੇ ਵੀ ਕਿਸ਼ਤੀ ਖੜੀ ਆ। ਆ ਫੁੱਲ ਦੇਖੋ ਕਿੱਡੇ ਸੋਹਣੇ ਆ ਯਾਰ, ਜਾਨਵਰਾਂ ਦਾ ਚਹਿਕਣਾ ਕਿੰਨਾ ਸੋਹਣਾ ਹੈ ਨਾ। ਜਿਉਂ-ਜਿਉਂ ਪਿੰਡ 'ਚ ਅੱਗੇ ਜਾ ਰਹੇ ਨਾ, ਇੱਕ ਤੋਂ ਇੱਕ ਸੋਹਣਾ ਘਰ ਤੇ ਇੱਕ ਤੋਂ ਇੱਕ ਸੋਹਣਾ ਖੂਬਸੂਰਤ ਨਜ਼ਾਰਾ ਦੇਖਣ ਨੂੰ ਮਿਲ ਰਿਹਾ। ਤੇ ਇਹਨਾਂ ਲੋਕਾਂ ਦੀ ਯਾਰ ਲਾਈਫ ਵੀ ਤੁਸੀਂ ਦੇਖ ਲਓ ਕਿੰਨੀ ਹੈਲਦੀ ਹੋਊਗੀ, ਮਤਲਬ ਇੰਨੇ ਸੋਹਣੇ ਚੰਗੇ এনवायਰਮੈਂਟ 'ਚ ਰਹਿੰਦੇ ਆ ਇਹ। ਆਪਾਂ ਕਹਿੰਦੇ ਆ ਵੀ ਆਕਸੀਜਨ ਬੰਦੇ ਨੂੰ ਸ਼ੁੱਧ ਲੈਣੀ ਚਾਹੀਦੀ ਹੈ, ਮਾਰਨਿੰਗ ਵਾਕ ਕਰਨੀ ਚਾਹੀਦੀ ਹੈ, ਸੈਰ ਕਰਨੀ ਚਾਹੀਦੀ ਹੈ। ਇੱਥੇ ਤਾਂ ਬੰਦਾ ਵੈਸੇ ਹੀ ਸੈਰ ਕਰਦਾ ਰਹੂਗਾ।
ਉਦੋਂ ਵੀ ਪਾਰਕ ਵਾਂਗੂ ਲੱਗਦਾ ਨਾ।
ਆਹ ਦੇਖੋ, ਆ ਵੀ ਲੋਕਲ ਬੋਟ ਆ। ਅੱਜ ਮੈਂ ਹੁਣ ਲੋਕਲ ਬੰਦਾ, ਇਹ ਲੋਕਲ ਬੰਦੇ ਦੀ ਬੋਟ ਆ। ਕਿੰਨਾ ਸੋਹਣਾ ਘਰ ਹੈ ਯਾਰ, ਹਨਾ। ਕਈ ਥਾਵਾਂ ਤੇ ਜਾਣਾ ਮੈਨੂੰ ਲੱਗਦਾ ਮਨਾ ਵੀ ਹੈ ਸ਼ਾਇਦ, ਲੋਕ ਜਿਹੜੇ ਟੂਰਿਸਟ ਆਉਂਦੇ ਆ ਘੁੰਮਣ ਫਿਰਨ, ਲੋਕਾਂ ਦੇ ਘਰਾਂ 'ਚ ਵੀ ਨਾ ਜਾ ਵੜਦੇ ਹੋਣ, ਤੇ ਇਸ ਕਰਕੇ ਮੈਨੂੰ ਲੱਗਦਾ ਕਈ ਥਾਵਾਂ ਤੇ ਬੰਦ ਕੀਤਾ ਹੋਇਆ ਵੀ ਇੱਧਰ ਤੁਸੀਂ ਜਾ ਨਹੀਂ ਸਕਦੇ। ਜਿੰਨੀ ਪਬਲਿਕ ਪਲੇਸ ਜਿੰਨੀ ਇਹਦੇ ਵਿੱਚ ਦਿੱਤੀ ਹੋਈ ਹੈ, ਬਸ ਗਲੀਆਂ ਸਾਰੀਆਂ ਘੁੰਮਣ ਫਿਰਨ ਦੇ ਲਈ, ਤੇ ਜਾਂ ਫਿਰ ਬੋਟ ਰਾਹੀਂ ਬਹਿ ਕੇ ਤੁਸੀਂ ਆਲਾ ਦੁਆਲਾ ਦੇਖ ਸਕਦੇ ਹੋ। ਅੱਜ ਤਾਂ ਮੌਸਮ ਖਰਾਬ ਆ ਖੁਸ਼ੀ, ਤਾਂ ਕਰਕੇ ਲੋਕ ਘੱਟ ਆਏ ਹੋਣਗੇ ਹਨਾ, ਅਦਰਵਾਈਜ਼ ਤਾਂ।
ਹੂੰ। ਤੁਸੀਂ ਐਂ ਦੇਖ ਲਓ, ਮੌਸਮ ਖਰਾਬ ਚ ਵੀ ਇੰਨੇ, ਉਦਾਂ ਤਾਂ ਬਾਹਲੇ ਹੁੰਦੇ ਹੋਣਗੇ ਫਿਰ।
ਹਾਂਜੀ,
ਫਿਰ ਹਰੇਕ ਚੀਜ਼ ਦੇ ਫਾਇਦੇ ਵੀ ਆ, ਨੁਕਸਾਨ ਵੀ ਆ।
ਮੈਨੂੰ ਇਹ ਲੱਗਦਾ ਇੱਥੇ ਨਾ ਲੋਕਾਂ ਦੇ ਆਪਣੀਆਂ ਕਿਸ਼ਤੀਆਂ ਘਰਾਂ 'ਚ ਵੀ ਨੇ ਪ੍ਰਾਈਵੇਟ।
ਹੂੰ।
ਆਹ ਜਿਵੇਂ ਆ ਤਾਂ ਵੱਡੀਆਂ ਲੰਬੀਆਂ ਬੋਟਸ ਆ, ਇਹ ਐਕਸੀਡੈਂਟ ਉਹ ਬੱਤਖ ਤੇ ਨਾ ਚੜਾ ਦੇ, ਇਹ ਬਚ ਗਈ।
ਹੂੰ।
ਵੈਸੇ ਤਾਂ ਯਾਰ ਇਹਨਾਂ ਲੋਕਾਂ 'ਚ ਪੇਸ਼ੈਂਸ ਬਹੁਤ ਹੈ, ਜਿਹੜੇ ਇੰਨੇ ਲੋਕਾਂ ਨੂੰ ਰੋਜ਼ ਸਹਾਰਦੇ ਹੋਣਗੇ। ਕਿੰਨੇ ਟੂਰਿਸਟ ਘੁੰਮਣ ਆਉਂਦੇ ਇੱਥੇ। ਆ ਘਰਾਂ ਦਾ ਇਹਨਾਂ ਨੇ ਲਾਇਆ ਵੀ ਹੋਇਆ ਵੀ ਇਹ ਕਿੰਨਾ ਪੁਰਾਣਾ ਹੋਣਾ, ਮੇਰੇ ਖਿਆਲ 'ਚ ਅਠਾਰਾਂ ਸੌ ਛਿਆਹਠ ਤੋਂ ਉੱਨੀ ਸੌ ਉਨੱਤੀ ਕੁਛ ਇਹਨਾਂ ਦੀ ਲੈਂਗੁਏਜ ਹੈ, ਡੱਚ 'ਚ ਲਿਖਿਆ ਹੋਇਆ, ਸਮਝ ਨਹੀਂ ਆਉਂਦੀ ਵੀ ਕੀ ਲਿਖਿਆ।
ਹੁਣ ਇਹ ਨੀ ਪਤਾ ਵੀ ਘਰ ਬਣਾਉਣ ਵਾਲੇ ਦਾ ਜਨਮ ਲਿਖਿਆ ਉਹਨਾਂ ਨੇ ਕਿ ਘਰ ਬਣੇ ਦਾ ਲਿਖਿਆ।
ਘਰ ਦੀ ਹਾਂਜੀ ਕਦੋਂ ਦਾ ਬਣਿਆ ਹੈਗਾ। ਇਹੋ ਜਿਹੀਆਂ ਸ਼ਾਪਸ ਆ। ਆਹ ਦੇਖੋ ਆ ਦੁਕਾਨਾਂ, ਇਹ ਐਮਸਟਰਡਮ ਨੂੰ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੀਗਾ, ਰੀਪ੍ਰਜ਼ੈਂਟ ਕਰਦੀਆਂ ਇੱਥੋਂ ਨੂੰ। ਆਹ ਵਿੰਡ ਮਿਲਸ, ਕਿਸ਼ਤੀਆਂ ਨਾ ਕਈ ਲੋਕ ਚਲਾਉਣ ਲੱਗ ਗਏ, ਮੈਨੂੰ ਲੱਗਦਾ ਵੀ ਇਹਨਾਂ ਨੇ ਦੇਣੀਆਂ ਸ਼ੁਰੂ ਕਰਤੀਆਂ। ਪਹਿਲਾਂ ਮੌਸਮ ਖਰਾਬ ਸੀ ਨਾ, ਮੀਂਹ ਕਰਕੇ ਪਾਣੀ ਭਰ ਜਾਂਦਾ, ਫਿਰ ਜਦੋਂ ਮੀਂਹ 'ਚ ਪਾਣੀ ਭਰ ਗਿਆ ਕਿਸ਼ਤੀ 'ਚ, ਫਿਰ ਡੁੱਬਣ ਦਾ ਵੀ ਖਤਰਾ ਹੋ ਜਾਂਦਾ ਹੋਵੇ।
ਗੱਲ ਬਣ ਜੂ ਆਪਣੀ ਵੀ ਹੁਣ।
ਇਸ ਕਰਕੇ ਸ਼ਾਇਦ ਮੈਨੂੰ ਲੱਗਦਾ ਅੱਜ ਦੇ ਨਹੀਂ ਰਹੇ ਸੀ ਪਹਿਲਾਂ। ਹੁਣ ਮੌਸਮ ਥੋੜ੍ਹਾ ਜਿਹਾ ਸਾਫ਼ ਹੋਇਆ ਤੇ ਟਰਾਈ ਕਰਾਂਗੇ ਜੇ ਸਾਨੂੰ ਵੀ ਕਿਸ਼ਤੀ ਮਿਲੀ।
ਤੇ ਜਿਹੜਾ ਮੈਂ ਕਹਿੰਦਾ ਸੀ ਨਾ ਵੀ ਪੇਸ਼ੈਂਸ ਬਹੁਤ ਹੋਊ ਲੋਕਾਂ 'ਚ, ਇਹ ਦੇਖੋ ਕੋਈ ਖੂੰਜਾ ਨਹੀਂ ਛੱਡਦਾ। ਜਿਹੜਾ ਬੰਦਾ ਇੰਨੀ ਦੂਰ ਆਇਆ ਉਹ ਖੂੰਜਾ ਛੱਡੂ ਵੀ ਕਿਉਂ? ਪੁਲਾਂ ਤੇ ਚੜ੍ਹ, ਇੱਧਰ ਚੜ੍ਹ, ਉੱਧਰ ਚੜ੍ਹ। ਸਰਕਾਰ ਨੂੰ ਯਾਰ ਵੈਸੇ ਦੀ ਟਿਕਟ ਲਾ ਦੇਣੀ ਚਾਹੀਦੀ ਹੈ, ਆਮਦਨ ਬਹੁਤ ਹੋਊਗੀ, ਇਹ ਗੱਲ ਪੱਕੀ ਆ। ਤੇ ਨਾਲੇ ਆ ਲੋਕਲ ਲੋਕਾਂ ਨੂੰ ਵੀ ਹੈਲਪ ਮਿਲੂਗੀ ਹੈ ਨਾ, ਜਿਹੜੇ ਮਤਲਬ ਇਹ ਲੋਕ ਆ, ਤੇ ਹੋਰ ਪਿੰਡ ਨੂੰ ਸੋਹਣਾ ਬਣਾਉਣ ਦੇ ਵਿੱਚ। ਆਹ ਫੁੱਲ ਬਹੁਤ ਲਾਏ ਹੋਏ ਆ, ਅੱਧਾ ਤਾਂ ਨਾ ਇਹ ਫੁੱਲਾਂ ਕਰਕੇ ਜੱਚ ਰਿਹਾ ਹੈਗਾ ਜਿਹੜਾ ਇਹ ਪਿੰਡ। ਤੇ ਜਿਹੜੇ ਆਹ ਸਾਰੇ ਫੁੱਲ ਹੈ ਨਾ, ਇਸ ਤੋਂ ਅੱਗੇ ਪ੍ਰਾਈਵੇਟ, ਜਿੱਥੇ ਤੁਸੀਂ ਨਹੀਂ ਜਾ ਸਕਦੇ ਨਾ, ਉਦੋਂ ਅੱਗੇ ਪ੍ਰਾਈਵੇਟ ਦਾ ਬੋਰਡ ਆ ਜਾਂਦਾ ਸਾਰੇ ਕਿਤੇ। ਇੱਥੇ ਜਿਵੇਂ ਪ੍ਰਾਈਵੇਟ ਦਾ ਆ ਗਿਆ, ਬਸ ਉੱਥੋਂ ਮੁੜਿਓ ਤੁਸੀਂ ਵਾਪਸ। ਸਾਰਾ ਪਿੰਡ ਇਹੋ ਜਿਹੀ ਹੈਗਾ, ਸ਼ਾਂਤੀ ਬਹੁਤ ਹੈ ਤੇ ਪੰਛੀ ਦੀ ਚਹਿਕਣਾ, ਪੰਛੀਆਂ ਦਾ ਮਿੱਠਾ ਮਿੱਠਾ, ਕਿਆ ਬਾਤ ਹੈ। ਸੱਚੀ ਇੱਥੇ ਆਇਆ ਵਰਥ it ਹੈ, ਮਤਲਬ ਬੰਦਾ ਇੰਨੀ ਦੂਰ ਸਫ਼ਰ ਕਰਕੇ ਆਉਂਦਾ ਹੈਗਾ ਤੇ ਵਧੀਆ ਕੁਝ ਦੇਖਣ ਨੂੰ ਮਿਲਦਾ। ਬਾਕੀ ਪਿੰਡ ਬਾਰੇ ਦੱਸਦੇ ਆ ਤੇ ਬਹੁਤ ਬਹੁਤ ਜ਼ਿਆਦਾ ਪੁਰਾਣਾ ਪਿੰਡ ਹੈ ਕਹਿੰਦੇ ਇਹ। ਆ ਫ੍ਰੀ ਐਂਟਰੈਂਸ ਦੇਖ ਲਓ, ਸਾਰੇ ਕਿਤੇ ਫ੍ਰੀ ਐਂਟਰੈਂਸ ਰੱਖੀ ਹੋਈ ਹੈ ਇਹਨਾਂ ਨੇ, ਕੁਛ ਸੇਲ ਕਰਨ ਦੇ ਲਈ ਲਾਇਆ ਹੋਇਆ ਹੈਗਾ। ਇੰਨੀਆਂ ਇੰਨੀਆਂ ਪੁਰਾਣੀਆਂ ਚੀਜ਼ਾਂ ਪਈਆਂ ਹੋਣਗੀਆਂ ਤੇ ਇੱਥੇ ਤੁਸੀਂ ਜਾ ਸਕਦੇ ਹੋ ਜੀ। ਯੂਰਪ ਦੇ ਦੇਸ਼ ਨਾ ਵੈਸੇ ਲੁੱਟਣ ਨੂੰ ਤਾਂ ਉਹੀ ਅੱਗੇ ਰਹਿੰਦੇ ਆ ਤੇ ਟਿਕਟਾਂ ਰੱਖਣ ਨੂੰ। ਜੇ ਇਹ ਪਿੰਡ ਸਵਿਟਜ਼ਰਲੈਂਡ 'ਚ ਹੁੰਦਾ ਕਿਤੇ, ਘੱਟੋ ਘੱਟ ਦਸ ਪੰਦਰਾਂ ਹਜ਼ਾਰ ਟਿਕਟ ਹੋਣੀ ਸੀ, ਸੌ ਫਰੈਂਕ ਇਹ ਜੀ। ਤੇ ਪੰਜਾਬ 'ਚ ਵੀ ਯਾਰ ਇੰਨਾ ਸੋਹਣਾ ਹੋਣਾ ਚਾਹੀਦਾ, ਇਹੋ ਜਿਹਾ ਆਪਾਂ ਨੂੰ ਆਲਾ ਦੁਆਲਾ ਸਾਂਭ ਕੇ ਰੱਖਣਾ ਚਾਹੀਦਾ ਹੈਗਾ। ਸਾਡਾ ਜੀ ਕਰਦਾ ਨਾ ਜਾਨਵਰ ਫੜੀਏ ਪਹਿਲਾਂ ਤਾਂ। ਆਵਾਜ਼ਾਂ ਸੁਣੋ ਕਿੰਨੀਆਂ ਸੋਹਣੀਆਂ। ਖੁਸ਼ੀ, ਮੈਂ ਗੱਲ ਕਰਦਾ ਸੀਗਾ, ਆਵਾਜ਼ਾਂ ਕਿੰਨੀਆਂ ਸੋਹਣੀਆਂ ਪੰਛੀਆਂ ਦੀਆਂ ਹਨਾ।
ਐ ਵੀ ਨੀ ਪਤਾ ਲੱਗ ਰਿਹਾ ਕਿ ਜਾਨਵਰ ਕਿਹੜਾ, ਪੰਛੀ ਸੌਰੀ।
ਸਾਡਾ ਜੀ ਕਰਦਾ ਵੀ ਪੰਛੀ ਫੜੀਏ ਪਹਿਲਾਂ ਤਾਂ ਇਹ।
ਪਤਾ ਹੀ ਨਹੀਂ ਲੱਗਦਾ। ਘੁੱਗੀਆਂ ਗਟਾਰੇ ਹੀ ਲੱਗਦੀਆਂ ਨੇ ਮੈਨੂੰ। ਚਿੜੀਆਂ ਵੀ ਲੱਗਦੀਆਂ।
ਇੱਥੇ ਆ ਕੇ ਤਾਂ ਨਾ ਬੰਦੇ ਨੂੰ ਇਹ ਲੱਗਦਾ ਯਾਰ ਵੀ ਮੈਂ ਇੱਥੇ ਕਿਉਂ ਨਹੀਂ ਜਨਮ ਲਿਆ, ਵੀ ਇੰਨੇ ਸੋਹਣੇ 'ਚ। ਖੈਰ ਸੋਹਣਾ ਤਾਂ ਚਲੋ ਜੇ ਆਪਾਂ ਕਹੀਏ ਵੀ ਸਾਰੀ ਧਰਤੀ ਹੁੰਦੀ ਹੈ, ਮਨੁੱਖ ਦੇ ਹੱਥ ਵੱਸ ਹੈ ਇਹ, ਐ ਨਹੀਂ ਪਤਾ ਵੀ ਪਹਿਲਾਂ ਵੀ ਕਿਹੋ ਜਿਹਾ ਹੋਊਗਾ ਹਨਾ, ਬੰਦੇ ਨੇ ਸੋਹਣਾ ਬਣਾਇਆ ਇਹਨੂੰ। ਤੇ ਕਈ ਵਾਰੀ ਅਸੀਂ ਅਕਸਰ ਹੀ ਕੰਪੇਅਰ ਕਰ ਲੈਂਦੇ ਹੁੰਦੇ ਆ ਪੰਜਾਬ ਨਾਲ ਜਾਂ ਇੰਡੀਆ ਨਾਲ ਹਨਾ, ਵੀ ਇੰਡੀਆ 'ਚ ਆਪਣੇ ਆਏ ਨਹੀਂ, ਆਪਣੇ ਪਿੰਡਾਂ 'ਚ ਆਏ ਨਹੀਂ। ਤੇ ਕਈ ਜਾਣੇ ਉਹਨੂੰ ਕਹਿੰਦੇ ਆ ਵੀ ਤੁਸੀਂ ਵੀ ਇੱਕਾ ਦੁੱਕਾ ਜਾਣੇ ਵੀ ਨਿੰਦਦੇ ਹੋ ਹਨਾ, ਵੀ ਆਪਣੇ ਆਪਣੇ ਦੇਸ਼ ਨੂੰ ਜਾਂ ਨਿੰਦੀ ਦਾ ਨਹੀਂ ਹੁੰਦਾ, ਜਾਂ ਕਿਹੜਾ ਸੀ ਲੱਖ ਪਰਦੇਸੀ ਹੋਈ ਆਪਣਾ ਦੇਸ਼ ਨਹੀਂ ਭੰਡੀ ਦਾ, ਐਂ ਕਹਿ ਦਿੰਦੇ ਆ ਹਨਾ, ਕਮੈਂਟਸ ਦੇ ਵਿੱਚ ਆ ਜਾਂਦਾ ਹੁੰਦਾ।
ਤੇ ਹਾਂਜੀ,
ਪਰ ਉਹ ਅਸੀਂ ਨਿੰਦਦੇ ਨਹੀਂ ਹੁੰਦੇ, ਉਹ ਅਸਲ 'ਚ ਕੰਪੇਅਰ ਕਰਨ ਦਾ ਮਤਲਬ ਇੱਕ ਮਤਲਬ ਸਾਡੇ ਵੱਲੋਂ ਤਾਂ ਇੱਕ ਪੋਜ਼ੀਟਿਵ ਵੇ ਨਾਲ ਹੁੰਦਾ, ਪਰ ਉਹ ਸਾਹਮਣੇ ਵਾਲੇ ਤੇ ਡਿਪੈਂਡ ਕਰਦਾ ਕਿ ਉਹ ਕਿਹੜੀ ਚੀਜ਼ ਨੂੰ ਨੈਗੇਟਿਵ ਲੈ ਰਿਹਾ ਹੈ।
ਪੋਜ਼ਿਟਿਵ ਵੇ ਹੈ ਨਾ। ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਆ।
ਹੂੰ
ਇੱਕ ਤਾਂ ਦੇਖੋ ਬੰਦੇ ਨੇ ਸੋਚ ਲਿਆ ਵੀ ਯਾਰ ਬੰਦਾ ਵੀ ਆਪਾਂ ਨਿੰਦ ਰਹੇ ਹਾਂ, ਨਿੰਦ ਨਹੀਂ, ਉਹ ਗੱਲ ਇਹ ਹੁੰਦੀ ਵੀ ਉਹ ਤੋਂ ਆਪਾਂ ਕੁਝ ਸਿੱਖ ਸਕੀਏ, ਵੀ ਉਹ ਤੋਂ ਆਪਾਂ ਐਜੂਕੇਟ ਹੋਈਏ।
ਹੂੰ ਸਿੱਖ ਸਕੀਏ। ਹੂੰ
ਜੇ ਤੁਸੀਂ ਸਾਡੀ ਵੀਡੀਓਜ਼ ਦੇਖਦੇ ਹੋ, ਮਤਲਬ ਆਪਣੇ ਨਿਆਣਿਆਂ ਨੂੰ ਅੱਗੇ ਆਪਾਂ ਐਜੂਕੇਟ ਕਰ ਸਕੀਏ ਯਾਰ ਵੀ ਦੇਖੋ ਪੁੱਤ ਆਹ ਆਹ ਦੇਖੋ ਇਹ ਲੋਕਾਂ ਨੇ ਇੰਨਾ ਸੋਹਣਾ ਰੱਖਿਆ ਨਾ, ਵੀ ਆਪਾਂ ਕਿਉਂ ਨਹੀਂ ਰੱਖ ਸਕਦੇ। ਉਹਨੂੰ ਪੋਜ਼ਿਟਿਵ ਪੁਆਇੰਟ ਨਾਲ ਅਸੀਂ ਕੰਪੇਅਰ ਕਰਦੇ ਹਾਂ। ਨਾਲੇ ਬੰਦਾ ਆਪਦੀ ਧਰਤੀ ਨਾਲ ਹੀ ਕੰਪੇਅਰ ਕਰੂ, ਹੋਰ ਅਸੀਂ ਬੰਗਲਾਦੇਸ਼ ਨਾਲ ਕੰਪੇਅਰ ਕਰਾਂਗੇ ਵੀ ਬੰਗਲਾਦੇਸ਼ ਇਹੋ ਜਿਹਾ।
ਹਾਂ, ਜੋ ਵੀ ਚੀਜ਼ ਆਪਾਂ ਜਿੱਥੇ ਆਪਾਂ ਜੰਮੇ ਪਲੇ ਆ।
ਜਿੱਥੇ ਆਪਾਂ ਜੰਮੇ ਆ, ਜਿੱਥੇ ਜਾਏ ਆ, ਜਿੱਥੋਂ ਦੇ ਲੋਕ ਦੇਖਦੇ ਆ, ਵੱਧ ਤੋਂ ਵੱਧ ਬੰਦਾ ਉੱਥੇ ਨਾਲ ਹੀ ਕੰਪੇਅਰ ਕਰਦਾ ਹੁੰਦਾ ਹੈ।
ਹੂੰ ਕਿਉਂਕਿ ਹਰੇਕ ਚੀਜ਼ ਆਪਾਂ ਨੂੰ ਐ ਨਹੀਂ ਹੁੰਦਾ ਜਦੋਂ ਆਪਾਂ ਬਾਜ਼ਾਰ 'ਚ ਕੋਈ ਚੀਜ਼ ਦੇਖ ਲਈ ਵੀ ਆਹ ਸਾਡੇ ਘਰੇ ਹੋਵੇ।
ਹਾਂਜੀ,
ਸੇਮ ਜਿਵੇਂ ਹੁਣ ਅਸੀਂ ਬਾਹਰ ਹੁੰਦੇ ਹਾਂ, ਕੋਈ ਚੀਜ਼ ਦੇਖਦੇ ਹਾਂ ਤਾਂ ਉਦੋਂ ਐ ਹੁੰਦਾ ਵੀ ਆਪਣੇ ਪਿੰਡ 'ਚ, ਆਪਣੇ ਆਲੇ ਦੁਆਲੇ 'ਚ ਇੱਦਾਂ ਹੋਵੇ।
ਵੀ ਜਾਂ ਆਪਣੀ ਧਰਤੀ ਇਹੋ ਜਿਹੀ ਹੋਣੀ ਚਾਹੀਦੀ ਹੈ। ਇਸ ਪਿੰਡ ਦੀ ਨਾ ਕਮਾਲ ਦੀ ਗੱਲ ਸਾਨੂੰ ਇਹ ਲੱਗੀ ਕਿ ਜਿੰਨੇ ਵੀ ਲੋਕਾਂ ਦੇ ਇੱਥੇ ਘਰ ਆ, ਐਂ ਲੱਗਦਾ ਜਿਵੇਂ ਸਾਰੇ ਲੈਂਡ ਲਾਰਡ ਹੋਣ, ਤੇ ਇੰਨੇ ਖੁੱਲੇ ਖੁੱਲੇ ਮਤਲਬ ਘਰ ਆ ਲੋਕਾਂ ਦੇ, ਇੰਨੀ ਖੁੱਲੀ ਜਗ੍ਹਾ ਹੈ ਲੋਕਾਂ ਕੋਲ, ਤੇ ਕਿੰਨਾ ਕਿੰਨਾ ਥਾਂ ਇਹਨਾਂ ਨੇ ਲਾਅਨ ਪਾਰਕ ਵਾਧੂ ਛੱਡਿਆ ਹੋਇਆ। ਜਿਵੇਂ ਇੱਧਰਲੇ ਪਾਸੇ ਆਹ ਘਰ ਦੇ ਦਿਖਾ ਦਿੰਦਾ ਤੁਹਾਨੂੰ, ਦੇਖੋ। ਪਤਾ ਨਹੀਂ ਕੁਛ ਗੌਰਮੈਂਟ ਦੀ ਪਾਲਿਸੀ ਆ, ਰੂਲ ਹੀ ਕੁਛ ਗੌਰਮੈਂਟ ਦਾ ਇਹੋ ਜਿਹਾ ਵੀ ਘਰ ਇਸ ਤਰ੍ਹਾਂ ਬਣਾਉਣੇ। ਤੇ ਜਿਹੜੀ ਇਹਨਾਂ ਦੀਆਂ ਛੱਤਾਂ, ਤੇ ਛੱਤਾਂ ਵੀ ਪੁਰਾਣੇ ਟਾਈਪ ਦੀਆਂ, ਜਿਵੇਂ ਫੂਸ ਵਾਲੀਆਂ ਹੁੰਦੀਆਂ, ਪਤਾ ਨਹੀਂ ਜ਼ਿਆਦਾ ਘਰ ਬਹੁਤ ਕਾਫੀ ਪੁਰਾਣੇ ਹੋਣਗੇ।
ਪੁਰਾਣੇ ਹੋਣਗੇ ਰਿਪਨ।
ਸੜਕ ਇੱਕ ਵੀ ਨਹੀਂ ਹੈਗੀ ਪਿੰਡ 'ਚ, ਇੱਕ ਵੀ ਸੜਕ ਨਹੀਂ, ਲੱਕੜ ਦੇ ਜਿੰਨੇ ਅਸੀਂ ਆ ਪੁਲ ਪਾਰ ਕਰ ਕਰਨਾ ਲੱਕੜ ਦੇ, ਤੇ ਇਹ ਸਾਰਾ ਦੇਖਿਆ ਹੈਗਾ। ਤੁਰਨ ਫਿਰਨ ਨੂੰ ਜ਼ਰੂਰ ਹੈਗਾ ਜਿਸ ਤਰ੍ਹਾਂ ਹੈ, ਪਰ ਇਹ ਨਹੀਂ ਹੈਗਾ ਵੀ ਤੁਹਾਡਾ ਮੋਟਰਸਾਈਕਲ।
ਵੀ ਇੱਥੇ ਗੱਡੀਆਂ ਨਹੀਂ ਚੱਲ ਸਕਦੀਆਂ, ਪਰ ਇਹ ਉੱਦਾਂ ਵਾਕਿੰਗ ਲਈ ਤੇ ਬਾਈਸਾਈਕਲ ਲਈ।
ਹਾਂਜੀ, ਦੋ ਹੀ ਚੀਜ਼ਾਂ ਬਸ, ਜਾਂ ਬੋਟ।
ਹੂੰ
ਤੇ ਪਿੰਡ ਦੇ ਜਿਹੜੇ ਬੰਦੇ ਆ ਉਹ ਵੀ ਸਾਨੂੰ ਕੋਈ ਖਾਸ ਨਜ਼ਰ ਨਹੀਂ ਆ ਰਹੇ, ਤੇ ਮਤਲਬ ਜਿਹੜੇ ਲੋਕਲ ਬੰਦੇ ਹੈਗੇ ਆਹ ਸ਼ਾਇਦ ਇਹ ਵੀ ਬੋਟ ਬੂਟ ਵਾਲੇ ਆ, ਟੂਰ ਟਾਰ ਦਿੰਦੇ ਆ, ਟੂਰਿਸਟ ਜਾਂ ਫਿਰ ਗਾਈਡ ਵਗੈਰਾ, ਤੇ ਹੋਰ ਨਹੀਂ ਇੰਨਾ ਕੋਈ ਹੈਗਾ।
ਆਹ ਤਾਂ ਲੋਕਲ ਹੀ ਲੱਗਦੇ ਨੇ ਰਿਪਨ। ਹੂੰ
ਪਤਾ ਨਹੀਂ ਲੋਕ ਘਰਾਂ 'ਚ ਰਹਿੰਦੇ ਵੀ ਆ ਜਾਂ ਨਹੀਂ। ਤੇ ਵੈਸੇ ਤਾਂ ਇਹਦੀ ਜਿਹੜੀ ਵਸੋਂ ਦੱਸੀ ਹੋਈ ਆ, ਤੁਹਾਨੂੰ ਦੱਸਿਆ ਆਬਾਦੀ ਇਹਦੀ ਹੈਗੀ ਆ ਦੋ ਕੁ ਹਜ਼ਾਰ ਦੇ ਨੇੜੇ, ਤੇ ਓਬਵੀਅਸਲੀ ਲੋਕ ਰਹਿੰਦੇ ਹੋਣਗੇ।
ਤੁਸੀਂ ਐਂ ਦੇਖ ਲਓ, ਆਬਾਦੀ ਦੋ ਹਜ਼ਾਰ ਹੈ ਤੇ ਇੱਕ ਮਿਲੀਅਨ ਲੋਕ ਇੱਕ ਸਾਲ ਚ ਘੁੰਮਣ ਆ ਜਾਂਦੇ ਨੇ।
ਇੱਕ ਮਿਲੀਅਨ ਇੱਕ ਸਾਲ 'ਚ।
ਹਾਂਜੀ। ਹੂੰ
ਇਮਾਨਦਾਰੀ ਨਾਲ ਤੁਹਾਨੂੰ ਇੱਕ ਗੱਲ ਦੱਸੀਏ, ਦੁਨੀਆ ਦੇ ਨਾ ਵੱਖ-ਵੱਖ ਦੇਸ਼ਾਂ 'ਚ ਘੁੰਮਦੇ ਲਗਭਗ ਅਸੀਂ ਹਰ ਦੇਸ਼ ਦੇ ਪਿੰਡ ਦੇਖਦੇ ਹਾਂ, ਬਹੁਤ ਸਾਰੇ ਪਿੰਡ ਦੇਖੇ ਆ। ਸਵਿਟਜ਼ਰਲੈਂਡ 'ਚ ਵੀ ਪਿੰਡ ਸੋਹਣੇ ਆ, ਇਹ ਨਹੀਂ ਹੈਗਾ ਨਹੀਂ ਸੋਹਣੇ, ਪਰ ਜਿੰਨਾ ਪਿੰਡ ਇਹ ਸੋਹਣਾ ਲੱਗਿਆ ਤੇ ਵਾਕਈ ਇਹਦੇ ਨਾਲ ਦਾ ਪਿੰਡ ਅਸੀਂ ਪਹਿਲਾਂ ਨਹੀਂ ਕਦੇ ਦੇਖਿਆ। ਉਹਦਾ ਕਾਰਨ ਸਿਰਫ ਇਹੀ ਹੈ, ਇਹਦੀ ਖਾਸੀਅਤ ਜੋ ਇਹਨੂੰ ਖਾਸ ਬਣਾਉਂਦੀ ਹੈ, ਵੀ ਇੱਥੋਂ ਦੀਆਂ ਜਿਹੜੀਆਂ ਸੜਕਾਂ ਹੈ ਨਹੀਂ ਗੀਆਂ ਪਿੰਡ 'ਚ, ਹਨਾ, ਤੇ ਪਾਣੀ ਹੈ। ਜਿਵੇਂ ਵੈਨਿਸ 'ਚ ਦੇਖਿਆ ਸੀਗਾ ਸ਼ਹਿਰ ਦੀਆਂ ਗਲੀਆਂ 'ਚ ਪਾਣੀ ਸੀਗਾ, ਜਾਂ ਫਿਰ ਐਮਸਟਰਡਮ ਸਿਟੀ 'ਚ ਦੇਖਿਆ ਸੀਗਾ, ਉਸੇ ਤਰ੍ਹਾਂ ਇਹ ਪਿੰਡ ਬਣਿਆ ਹੋਇਆ ਸਾਰਾ।
ਤਕਰੀਬਨ ਤਕਰੀਬਨ ਸਾਰੇ ਘਰਾਂ ਨੇ ਕਿਸ਼ਤੀਆਂ ਰੱਖੀਆਂ ਹੋਈਆਂ। ਕੈਸਾ ਹੈ ਜੀ?
ਹਾਏ।
ਹੈਲੋ। ਇੰਡੀਅਨ ਆਪਣੇ ਬਹੁਤ ਘੁੰਮਣ ਆਏ ਹੋਏ ਆ, ਬਹੁਤ ਦੇਖਣ ਨੂੰ ਮਿਲ ਰਹੇ ਇੰਡੀਅਨ। ਤੇ ਆਹ ਜਿਵੇਂ ਆਹ ਘਰਾਂ ਦੇ ਬੋਟਸ ਆ ਨਾ, ਆਹ ਸਾਰੇ ਰੈਂਟ ਤੇ ਦਿੰਦੇ ਆ ਜਿੰਨੇ ਘਰ ਆ।
ਆਪਣੇ ਇੰਡੀਆ 'ਚ ਵੀ ਰਿਪਨ ਜ਼ਿਆਦਾ ਕੇਰਲਾ ਤੋਂ ਘੁੰਮਣ ਆਉਂਦੇ ਆ, ਹਨਾ?
ਸਾਊਥ ਇੰਡੀਅਨ ਬਹੁਤ ਘੁੰਮਦੇ ਆਪਣੇ। ਹਾਂਜੀ,
ਹੂੰ, ਆਪਣੇ ਤਾਂ ਜਮਾ ਹੀ ਨਹੀਂ ਘੁੰਮਦੇ।
ਆ ਨਿੰਮ ਬਹੁਤ ਆ, ਨਿੰਮ ਦੀ ਪ੍ਰਜਾਤੀ ਹੈ ਮੈਨੂੰ ਲੱਗਦਾ ਇਹ ਵੀ ਕੋਈ, ਹਨਾ।
ਹਾਂਜੀ, ਲੱਗਦਾ ਤਾਂ ਐਂਟੀਬਾਇਓਟਿਕ ਹੁੰਦਾ ਨਾ ਨਿੰਮ।
ਤੇ ਕਾਫੀ ਵੱਡਾ ਪਿੰਡ ਹੈ। ਸ਼ੁਰੂ 'ਚ ਸਾਨੂੰ ਲੱਗਦਾ ਸੀ ਵੀ ਨਿੱਕਾ ਜਿਹਾ ਹੋਊਗਾ, ਤੇ ਨਿੱਕਾ ਨਹੀਂ ਹੈਗਾ, ਬਹੁਤ ਵੱਡਾ ਪਿੰਡ ਹੈਗਾ। ਪਰ ਇੰਨਾ ਪਿੰਡ ਫਿਰ ਲਿਆ ਸੀ, ਸਾਨੂੰ ਪ੍ਰੋਪਰਲੀ ਇੱਥੋਂ ਦੇ ਕੰਮਕਾਰ ਨਹੀਂ ਮਿਲੇ ਵੀ ਲੋਕ ਕੀ ਕਰਦੇ ਹੋਣਗੇ, ਖੇਤੀ ਕਰਦੇ ਆ।
ਕੋਈ ਬੰਦਾ ਸਾਨੂੰ ਘਰ ਦੇ ਬਾਹਰ ਹੀ ਨਹੀਂ ਮਿਲਿਆ, ਟੂਰਿਸਟ ਹੀ ਤੁਰੇ ਫਿਰਦੇ ਆ।
ਆਪਣੇ ਪਿੰਡਾਂ 'ਚ ਪੰਜਾਬ ਦੀ ਇਹ ਗੱਲ ਖਾਸੀਅਤ ਹੈਗੀ ਹੈ ਵੀ ਕੋਈ ਬੰਦਾ ਆਵੇ ਸਹੀ ਤੇ ਚਾਹ ਪਾਣੀ ਤੋਂ ਲੈ ਕੇ ਹੋਰ ਫਟਫਟ ਰਜਾ ਦਿੰਦੇ ਇੰਨੇ ਟਾਈਮ 'ਚ ਤਾਂ, ਓਏ ਆ ਜਾ ਘੁੱਟ ਚਾਹ ਦੀ ਪੀ ਕੇ ਜਾਈ ਹੈ।
ਫੜ ਫੜ ਕੇ ਚਾਹ ਪਿਲਾਉਣਗੇ, ਰੋਟੀ ਖਵਾ ਕੇ ਤੋਰਦੇ ਆ। ਗੱਲਾਂ ਬਾਤਾਂ ਕਰਨ ਲਈ।
ਤੇ ਬਾਹਰਲੇ ਦੇਸ਼ਾਂ 'ਚ ਇਹ ਕੋਈ ਨਹੀਂ ਹੈਗਾ ਤੇ ਕੋਈ ਆਓ ਭਗਤ ਨਹੀਂ ਹੁੰਦੀ। ਤੇ ਇਸ ਜਗ੍ਹਾ ਤੇ ਆ ਕੇ ਤਕਰੀਬਨ ਇਹ ਪਿੰਡ ਆ ਜਿਹੜਾ ਇਹ ਖਤਮ ਹੋ ਜਾਂਦਾ ਹੈਗਾ। ਮੈਨੂੰ ਲੱਗਦਾ ਇਹ ਪਿੰਡ ਦੀ ਮੇਨ ਫਿਰਨੀ ਆ ਗਈ, ਕਿਉਂਕਿ ਇਹਦੇ ਅੰਦਰ ਅੰਦਰ ਇਹ ਸਾਰੇ ਘਰ ਰਹਿ ਗਏ ਤੇ ਇਧਰਲੇ ਪਾਸੇ ਤੇ ਇਧਰ ਨੂੰ ਵੀ ਕੁਝ ਘਰ ਹੋਰ ਹੈਗੇ ਆ। ਤੇ ਹੁਣ ਅਸੀਂ ਜ਼ਿਆਦਾ ਅੱਗੇ ਜਾਣਾ ਨਹੀਂ ਹੈਗਾ। ਤੇ ਇਧਰਲੇ ਪਾਸੇ ਖੁੱਲ੍ਹਾ ਦਿਖਣਾ ਸ਼ੁਰੂ ਹੋ ਗਿਆ। ਇਹ ਪਿੰਡ 'ਚ ਸਾਨੂੰ ਕੋਈ ਮੈਡੀਕਲ ਸ਼ਾਪ ਜਾਂ ਕੁਛ ਵੀ ਇਹੋ ਜਿਹਾ ਕੁਛ ਵੀ ਨਹੀਂ ਮਿਲਿਆ, ਪਤਾ ਨਹੀਂ ਕਿੱਥੇ ਜਾਂਦੇ ਹੋਣਗੇ, ਜਾਂ ਸਕੂਲ ਵੀ ਨਹੀਂ ਮਿਲਿਆ। ਤੇ ਇੱਥੇ ਦੇਖੋ, ਇੱਥੇ ਆ ਕੇ ਖਤਮ ਹੋ ਗਿਆ। ਇੱਧਰ ਸਾਰੇ ਖੇਤ ਨੇ ਇਹ, ਇਹਦੇ ਅੰਦਰ ਅੰਦਰ ਅਸੀਂ ਪੂਰਾ ਜੰਗਲ ਜਿਹੇ ਦਾ ਇਲਾਕਾ ਹੈਗਾ। ਇੰਨੀ ਕੁ ਜ਼ਿਆਦਾ ਸ਼ਾਂਤੀ ਹੈ ਨਾ, ਇੰਨੀ ਕੁ ਜ਼ਿਆਦਾ ਸ਼ਾਂਤੀ ਪੁੱਛੋ ਨਾ।
ਤੁਸੀਂ ਗਾਵਾਂ ਕਹਿੰਦੇ ਸੀ, ਉਹ ਖੜੀਆਂ ਨੇ ਚਾਰ।
ਦੂਰ ਨੇ, ਮੈਂ ਦੇਖ ਲਈਆਂ ਸੀਗੀਆਂ। ਆਹ ਦੇਖੋ, ਇਹੋ ਜਿਹੇ ਥਾਵੇਂ ਯਾਰ ਘਰ ਲਵੇ, ਜਦੋਂ ਚਾਰ ਪੈਸੇ ਬੰਦੇ ਕੋਲੇ ਹੋਣ ਇੱਥੇ ਘਰ ਲਵੇ।
ਕੋਈ ਬੰਦਾ ਬਾਹਰ ਨਹੀਂ ਹੈਗਾ।
ਇਹ ਪਤਾ ਨਹੀਂ ਨਵਾਂ ਕੋਈ ਬੰਦਾ ਲੈ ਸਕਦਾ ਇੱਥੇ ਘਰ ਕਿ ਨਹੀਂ, ਇਹਦੇ ਬਾਰੇ ਰੂਲ ਦਾ ਪਤਾ ਨਹੀਂ ਹੈਗਾ। ਤੇ ਜਿਹੜਾ ਇਹ ਪਿੰਡ ਦਾ ਨਾਮ ਹੈਗਾ, ਆਹ ਨਾਮ ਹੈ। ਵੈਸੇ ਇਹੋ ਜਿਹੇ ਹੋਰ ਵੀ ਨੀਦਰਲੈਂਡ 'ਚ ਬਹੁਤ ਸਾਰੇ ਪਿੰਡ ਆ, ਮਤਲਬ ਜਿਹੜੇ ਪ੍ਰੋਪਰਲੀ ਟੂਰਿਸਟ ਦੀ ਵਾਈਬ ਦਿੰਦੇ ਆ, ਤੇ ਜਿੱਥੇ ਪ੍ਰਾਈਵੇਟ ਲਿਖਿਆ ਨਹੀਂ ਹੋਇਆ ਹੁੰਦਾ, ਫਿਰ ਅਸੀਂ ਪੂਰਾ ਲਾਹਾ ਲੈਂਦੇ ਹਾਂ ਵੀ ਇੱਥੇ ਪ੍ਰਾਈਵੇਟ ਲਿਖਿਆ ਨਹੀਂ ਹੋਇਆ ਤੇ ਅੰਦਰ ਜਾ ਸਕਦੇ।
ਪਰ ਇਹ ਪਾਪੂਲਰ ਆ ਬਹੁਤ ਜ਼ਿਆਦਾ। ਅਸਲ 'ਚ ਇਹ ਇਹਨਾਂ ਨੇ ਐਜ਼ ਏ ਰੈਸਟੋਰੈਂਟ ਬਣਾਇਆ ਹੈ।
ਹਾਂਜੀ, ਇਹ ਵੈਸੇ ਜਗ੍ਹਾ ਘ- ਇਹਨਾਂ ਦੀ ਹੈ, ਆਹ ਘਰ ਵਾਲਿਆਂ ਦੀ, ਇਹਨਾਂ ਦੀ ਜਗ੍ਹਾ ਹੋਊ, ਤੇ ਇੱਥੇ ਲੋਕ ਖਾਣ ਪੀਣ ਆਉਂਦੇ ਹੋਣਗੇ ਜਾਂ ਬਹਿ ਜਾਂਦੇ ਹੋਣਗੇ ਤੇ ਪੈਸੇ ਬਣਦੇ ਇਹਨਾਂ ਨੂੰ ਵੀ। ਆ ਇਹਨਾਂ ਦੀਆਂ ਬੋਟਸ ਹੋਣਗੀਆਂ। ਬਿਜ਼ਨਸ ਵੀ ਵਧੀਆ ਯਾਰ, ਗੌਰਮੈਂਟ ਨੇ ਵਧੀਆ ਮਤਲਬ ਦਿੱਤਾ ਹੋਇਆ ਹੈਗਾ, ਚਾਰ ਪੈਸੇ ਵੀ ਬਣੀ ਜਾਂਦੇ ਆ। ਸ਼ੁਰੂ ਸ਼ੁਰੂ 'ਚ ਸੋਹਣਾ ਲੱਗਦਾ ਗਾ ਤੇ ਬਾਕੀ ਬਾਅਦ 'ਚੋਂ ਤਾਂ ਦੇਖਣ ਨੂੰ ਇੱਕੋ ਜਿਹਾ ਲੱਗਦਾ। ਸ਼ੁਰੂ ਸ਼ੁਰੂ ਤਾਂ ਵਾਹ ਵਾਹ ਹੀ ਨਿਕਲਦੀ ਹੈ ਮੂੰਹ 'ਚੋਂ, ਤੇ ਫਿਰ ਬਾਅਦ 'ਚੋਂ ਹੌਲੀ ਹੌਲੀ ਯੂਜ਼ ਟੂ, ਜਿਵੇਂ ਬੰਦਾ ਸਾਨੂੰ ਹੋ ਗਏ ਦੋ ਘੰਟੇ ਪਿੰਡ 'ਚ ਆਇਆ ਨੂੰ, ਫਿਰ ਬੰਦੇ ਨੂੰ ਇੱਕੋ ਜਿਹਾ ਵੀ ਲੱਗੀ ਜਾਂਦਾ ਲਗਭਗ ਵੀ ਸਾਰਾ ਉਵੇਂ ਹੀ ਆ।
ਹੈ ਤਾਂ ਬਹੁਤ ਸੋਹਣਾ ਪਰ।
ਪਰ ਵਾਕਈ ਇੱਕ ਗੱਲ ਇਹ ਆ ਵੀ ਸਵਰਗ ਹੀ ਆ। ਜੇ ਕਿਤੇ ਕਹਿੰਦੇ ਹੋਣਗੇ ਵੀ ਸਵਰਗ ਹੁੰਦਾ ਹੋਊ ਤਾਂ ਇਹੋ ਜਿਹਾ ਹੁੰਦਾ ਹੋਊਗਾ।
ਪਰ ਸਵਰਗ ਵੈਸੇ ਬਰਫ਼ ਜਿਹੀ ਚ ਦਿਖਾਇਆ ਜਾਂਦਾ।
ਕਾਹਦੇ 'ਚ? ਬਰਫ਼ 'ਚ ਦਿਖਾਇਆ ਜਾਂਦਾ ਮੂਵੀ 'ਚ, ਬਰਫ਼ 'ਚ ਦਿਖਾਇਆ ਜਾਂਦਾ ਹੁੰਦਾ ਹੈ ਨਾ,
ਫਿਲਮਾਂ 'ਚ ਫਿਲਮਾਂ 'ਚ ਐਂ ਜੇ ਦਿਖਾਉਂਦੇ ਨੇ ਵੀ ਜਿਹੜਾ ਸਵਰਗ ਆ ਉਹ ਬਰਫ਼ ਹੈ ਤੇ ਨੀਲੇ ਨੀਲੇ ਬੱਦਲ ਨੇ, ਤੇ ਜਿਹੜੀ ਨਰਕ ਆ ਉੱਥੇ ਅੱਗ ਵਰਸ ਰਹੀ ਹੈ, ਲਾਈਕ ਜੂਨ ਜੁਲਾਈ
ਜਿਵੇਂ ਪੰਜਾਬ 'ਚ ਪੈ ਕੇ ਹਟੀ ਸੀ ਹੁਣ।
ਆ, ਸੌਰੀ, ਜੂਨ ਜੁਲਾਈ ਇਨ ਇੰਡੀਆ।
ਪਹਿਲਾਂ ਨਾ ਸਾਨੂੰ ਇਹ ਸੀਗਾ ਕਿ ਐਮਸਟਰਡੈਮ ਵਾਂਗੂ ਜਿਹੜੀਆਂ ਇੱਥੋਂ ਦੀਆਂ ਨਹਿਰਾਂ ਹੈਗੀਆਂ, ਮਤਲਬ ਨਦੀਆਂ, ਇਹ ਬਹੁਤ ਜ਼ਿਆਦਾ ਡੂੰਘੀਆਂ ਹੋਣਗੀਆਂ, ਤੇ ਪਰ ਇਹ ਤਾਂ ਸਾਨੂੰ ਹੁਣ ਪਤਾ ਲੱਗਿਆ ਸਿਰਫ ਇੱਕ ਮੀਟਰ ਦੀ ਇਹਦੀ ਡੈਪਥ ਹੈ। ਇੱਕ ਮੀਟਰ ਤਾਂ ਕੁਝ ਵੀ ਨਹੀਂ ਹੁੰਦਾ, ਸਾਢੇ ਤਿੰਨ ਚਾਰ ਫੁੱਟ ਬਣਿਆ ਮੈਨੂੰ ਲੱਗਦਾ ਮਸਾਂ ਹੀ। ਤੇ ਅਸੀਂ ਦੇਖ ਕੇ ਹੈਰਾਨ ਸੀ ਯਾਰ ਵੀ ਲੋਕਾਂ ਨੂੰ ਲਾਈਫ ਜੈਕਟ ਕਿਉਂ ਨਹੀਂ ਪਾਉਂਦੇ ਇਹ ਜਿੰਨੀਆਂ ਕਿਸ਼ਤੀਆਂ 'ਚ ਇੱਥੇ ਮਤਲਬ ਬੋਟਿੰਗ ਕਰ ਰਹੇ ਆ ਲੋਕ। ਪਰ ਇੰਨੇ ਕੁ ਤੇ ਤਾਂ ਜ਼ਰੂਰਤ ਵੀ ਨਹੀਂ ਹੁੰਦੀ ਮੈਨੂੰ ਲੱਗਦਾ, ਜੇ ਬੰਦਾ ਵਿੱਚ ਡਿੱਗ ਵੀ ਜਾਊਗਾ ਜਾਂ ਨਿਆਣਾ ਵੀ ਵਿੱਚ ਛਾਲ ਮਾਰ ਦਊਗਾ, ਤਿੰਨ ਚਾਰ ਫੁੱਟ ਤੋਂ ਤਾਂ ਬੰਦਾ ਤੁਰ ਕੇ ਵੀ ਬਾਹਰ ਆ ਸਕਦਾ ਆਰਾਮ ਨਾਲ। ਜੇ ਜ਼ਰੂਰੀ ਨਹੀਂ ਵੀ ਸਾਰਿਆਂ ਨੂੰ ਸਵਿਮਿੰਗ ਹੀ ਆਉਂਦੀ ਹੋਵੇ, ਤੇ ਕਈ ਇਹੋ ਜਿਹੇ ਵੀ ਹੁੰਦੇ ਜਿਨ੍ਹਾਂ ਨੂੰ ਨਹੀਂ ਸਵਿਮਿੰਗ ਆਉਂਦੀ ਹੁੰਦੀ ਤੇ ਇਨਸੀਡੈਂਟ ਹੋ ਵੀ ਸਕਦਾ। ਪੂਰੇ ਪਿੰਡ 'ਚ ਨਾ ਲੱਕੜ ਦੇ ਇਹੋ ਜਿਹੇ ਪੁਲ ਆ, ਤੇ ਪਤਾ ਨਹੀਂ ਕਿੰਨੇ ਕੁ ਸਾਲ ਇਹ ਪੁਰਾਣੇ ਹੋਣਗੇ, ਤੇ ਇਹੋ ਜਿਹੇ ਇਹ ਸਾਰੇ ਲੋਕਾਂ ਦੇ ਘਰ ਆ। ਘਰ ਵੀ ਬਹੁਤ ਅਮੀਰ ਅਮੀਰ ਬੰਦਿਆਂ ਦੇ, ਮੈਨੂੰ ਤਾਂ ਤਕੜੇ ਤਕੜੇ ਲੱਗਦੇ ਆ। ਆ ਫੁੱਲ ਬਗੀਚੇ ਲੱਗੇ ਯਾਰ, ਕਿੰਨੇ ਸੋਹਣੇ ਲੱਗਦੇ ਆ। ਤੇ ਗੱਡੀਆਂ ਵੀ ਹੈਗੀਆਂ ਪਿੰਡ 'ਚ, ਇਹ ਨਹੀਂ ਹੈਗੀਆਂ ਕਾਰਾਂ ਨਹੀਂ ਹੈਗੀਆਂ। ਤੇ ਮੈਂ ਸੁਣਿਆ ਸੀਗਾ ਕਹਿੰਦੇ ਇਹਨਾਂ ਕੋਲੇ ਕੋਈ ਕਾਰਾਂ ਨਹੀਂ ਪਿੰਡ ਦਿਆਂ ਕੋਲੇ, ਪਰ ਇਹ ਹੋਰ ਸਾਈਡ ਦੀ ਲਿਆਉਂਦੇ ਹੋਣਗੇ ਮੇਰੇ ਖਿਆਲ 'ਚ, ਰਸਤੇ ਕੋਈ ਹੋਰ ਹੋਣਗੇ।
ਆਪਾਂ ਇੱਧਰ ਦੀ ਅੰਦਰ ਦੀ ਆ ਗਏ ਨਾ।
ਕਿੰਨਾ ਖੂਬਸੂਰਤ ਹੈ ਯਾਰ, ਅੱਖਾਂ ਨੂੰ ਦੇਖਣ ਨੂੰ ਯਕੀਨ ਨਹੀਂ ਹੁੰਦਾ ਵੀ ਇੰਨਾ ਸੋਹਣਾ ਹੈਗਾ। ਇੰਡੀਆ 'ਚ ਸੋਹਣਾ ਇਹੋ ਜਿਹਾ ਹੈਗਾ, ਕੇਰਲਾ ਬਹੁਤ ਸੋਹਣਾ। ਕੇਰਲਾ 'ਚ ਜੇ ਖਾਸ ਕਰਕੇ ਮੌਨਸੂਨ 'ਚ ਜਾਓ ਨਾ, ਇੰਨੀ ਹਰਾ ਭਰਾ ਤੇ ਇੰਨੀ ਗ੍ਰੀਨ ਤੁਹਾਨੂੰ ਕੇਰਲਾ ਦੇਖਣ ਨੂੰ ਮਿਲੂ। ਤੇ ਇਹਨਾਂ ਦੇ ਆ ਘਰ ਦੇਖੋ, ਆ ਘਰ ਤੇ ਵੀ ਉਹ ਚੜਿਆ ਪਿਆ, ਵੇਲ ਚੜੀ ਹੋਈ ਹੈ। ਬਸ ਲੋਕ ਜਦੋਂ ਇੱਥੇ ਆਉਂਦੇ ਆ ਨਾ, ਆਲੇ ਦੁਆਲੇ ਗੇੜ ਗੇੜੇ ਦਿੰਦੇ ਆ, ਪੂਰੀਆਂ ਗਲੀਆਂ 'ਚ ਫਿਰਦੇ ਰਹਿੰਦੇ ਆ। ਇੰਨਾ ਸ਼ੁਕਰ ਹੈ ਇਹਨਾਂ ਨੇ ਜਿਹੜਾ ਪਿੰਡ ਹੈ ਫ੍ਰੀ ਕੀਤਾ ਹੋਇਆ, ਮਤਲਬ ਤੁਸੀਂ ਫ੍ਰੀ ਵਿਜ਼ਿਟ ਕਰ ਸਕਦੇ ਹੋ, ਕੋਈ ਪੈਸਾ ਨਹੀਂ ਦੇਣਾ ਤੁਸੀਂ। ਬਸ ਇੱਥੇ ਆਉਣ ਦੇ ਜਿਹੜੇ ਹੈਗਾ ਟਾਈਮ ਜ਼ਰੂਰ ਲੱਗਦਾ ਤੁਹਾਨੂੰ, ਛੇ ਘੰਟੇ ਤੁਹਾਡੇ ਆਉਣ ਜਾਣ 'ਚ ਜਾਇਆ ਹੋ ਜਾਂਦੇ ਆ, ਛੇ ਨਹੀਂ ਤਾਂ ਸਾਢੇ ਕੁ ਪੰਜ, ਇੰਨੇ ਕੁ ਤਾਂ ਮੰਨ ਕੇ ਚੱਲੋ ਤੁਸੀਂ। ਲੈ ਵੀ ਆਪਣੀ ਗੱਡੀ ਵੀ ਨਿਕਲ ਗਈ ਫਿਰ ਟੂਰ ਤੇ। ਚਲਾਉਣੀ ਘੱਟ ਆਉਂਦੀ ਹੈ ਹਜੇ, ਖੱਬੇ ਸੱਜੇ ਸਾਰੇ ਖੱਬੇ ਸੱਜੇ ਵਾਲੀ ਹੋ ਰਹੀ ਹੈਗੀ, ਕੰਟਰੋਲ ਘੱਟ ਹੈ।
ਬੈਲੈਂਸ ਘੱਟ ਹੈ ਜੀ।
ਵੈਸੇ ਹੈਗੇ ਇੱਥੇ ਸਾਰੇ ਪਹਿਲੀ ਵਾਰ ਵਾਲੀ ਹੁੰਦੇ ਆ, ਡਰਾਈਵਿੰਗ ਇੱਥੇ ਆ ਕੇ ਸਿੱਖਦੇ ਆ ਜਿਹੜੀ ਕਿਸ਼ਤੀ ਦੀ ਹੈ। ਤੇ ਜੇ ਵਿੱਚ ਵੱਜ ਵੀ ਗਏ ਕਿਸੇ ਦੇ ਤਾਂ ਕੋਈ ਨਹੀਂ, ਮਤਲਬ ਸਾਰੇ ਕੱਚੇ ਲਾ ਕੇ ਚਲਾਉਂਦੇ ਆ। ਤੇ
ਸਹੀ, ਜੇ ਡੁੱਬ ਵੀ ਜਾਵਾਂਗੇ ਇੱਕ ਤਿੰਨ ਫੀਟ ਨੇ।
ਹੁਣ ਤਾਂ ਐ ਵੀ ਪਤਾ ਵੀ ਜੇ ਡੁੱਬ ਵੀ ਜਾਵਾਂਗੇ ਤਾਂ ਵੀ ਕੁਝ ਨਹੀਂ, ਜੇਬਾਂ ਜੀਆਂ ਝਾੜ ਕੇ ਨਿਕਲ ਆਵਾਂਗੇ ਦੁਬਾਰਾ।
ਰਿਪਨ, ਤੁਸੀਂ ਇੰਨੀ ਗਰਦਨ ਅਕੜਾ ਕੇ ਜੇ ਕਿਉਂ ਚਲਾ ਰਹੇ ਹੋ ਡਰ ਡਰ ਕੇ ਜੇ?
ਇਹ ਆਟੋ ਆਟੋ ਵਾਂਗੂ ਬੈਠਾ ਮੈਂ ਸਾਈਡ ਜੇ ਤੇ, ਸਾਵਧਾਨੀ ਹਟੀ ਦੁਰਘਟਨਾ ਘਟੀ।
ਆਟੋ ਵਾਲੇ ਵੀ ਇੰਜ ਬਹਿੰਦੇ ਹੁੰਦੇ ਨੇ ਟੇਢੇ ਜਿਹੇ।
ਐ ਜੇ ਬਣੇ ਹੁੰਦੇ ਨੇ, ਐ ਜੇ ਕਰਕੇ ਚਲਾਉਂਦੇ ਹੁੰਦੇ ਨੇ। ਆ ਬਾਈ ਦਾ ਅੱਗੇ ਲੰਘ ਗਿਆ ਆਪਣੇ ਨਾਲ, ਇਹ ਮੈਨੂੰ ਲੱਗਦਾ ਬਾਈ ਦਾ।
ਸ਼ਰਮ ਕਰ ਲਓ ਮਾੜੀ ਮੋਟੀ, ਭਜਾ ਲਓ ਇਹਨੂੰ ਥੋੜੀ ਜਿਹੀ।
ਕਰਾਤਾ ਸੀ ਉਹੀ ਕੰਮ, ਕਿਸ਼ਤੀਆਂ 'ਚ ਕਿਸ਼ਤੀਆਂ ਵੱਜੀਆਂ ਸੀ। ਏ ਇਹ ਕੁਝ ਨਹੀਂ ਹੁੰਦਾ, ਇਹ ਇਹਨਾਂ ਨੇ ਆਦਤ ਤਾਂਹੀਓ ਲਾਏ ਹੋਏ ਨੇ, ਆਪੇ ਮੁੜ ਜਾਂਦੀ ਹੈ ਖੁਸ਼ੀ।
ਰਿਪਨ ਹੁਣ ਉਧਰ ਜਾਊਗੀ ਮੋੜ ਦਾ ਹੈਂਡਲ ਜਾ।
ਫੇਰ ਡਰ ਲੱਗਦਾ ਕਿਤੇ ਕਿਤੇ ਚਲਾਉਣ ਨੂੰ ਹਨਾ। ਕੰਮ ਕੋਈ ਵੀ ਸੌਖਾ ਨਹੀਂ ਖੁਸ਼ੀ, ਐ ਹੁਣ ਪਹਿਲੀ ਵਾਰੀ ਚਲਾ ਕੇ ਪਤਾ ਲੱਗਦਾ ਵੀ ਕਿਸ਼ਤੀ ਚਲਾਉਣੀ ਵੀ ਬਾਹਲੀ ਔਖੀ ਹੈ, ਪਰ ਇਹਦੀ ਇਹ ਮੌਜ ਹੈ ਜਿੱਥੇ ਮਰਜ਼ੀ ਪਾਰਕ ਕਰ ਦੋ। ਪਹਿਲਾਂ ਅਸੀਂ ਘਰਾਂ 'ਚ ਨਹੀਂ ਜਾ ਸਕਦੇ ਨਾ, ਜਿਵੇਂ ਆਹ ਘਰ ਹੈ ਇੱਥੇ ਪਾਰਕ ਕਰ ਦੋ, ਉਹਨੂੰ ਸਾਈਡ ਤੇ ਲਾ ਕੇ ਅੰਦਰ ਜਾ,
ਆ ਤਾਂ ਆ ਰੱਸੀਆਂ ਜਿਹੀਆਂ ਬੰਨਣੀਆਂ ਨੇ।
ਰੱਸੀ ਬੰਨ ਕੇ ਜਿੱਥੇ ਮਰਜ਼ੀ ਜਾ ਵੜੋ ਅੰਦਰ। ਇਹ ਵਧੀਆ, ਉਹ ਕੁਛ ਨਹੀਂ ਹੁੰਦਾ, ਆਪਾਂ ਕਿਹੜਾ ਡੁੱਬਦੇ ਆ।
ਮੈਨੂੰ ਲੱਗਦਾ ਤੁਸੀਂ ਅੱਜ ਪਾਣੀ ਚ ਵੜੋਗੇ। ਹੌਲੀ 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 ਚਲਾ ਰਿਪਨ, ਐਕਸੀਡੈਂਟ ਹੋਊਗਾ। ਬੱਤਕਾਂ ਨੇ ਮੂਹਰੇ। ਲੰਘ ਜਾਓ, ਲੰਘ ਜਾਓ, ਲੰਘ ਜਾਓ। ਡਰਾਈਵਰ ਆਪਣਾ ਭੈੜਾ ਹੀ ਆ, ਇਹਨੂੰ ਸੱਤ ਕਤਲ ਮਾਫ ਨੇ।
ਇਹਨਾਂ ਕੋਈ ਜੀ ਚੂਬੀ ਮਾਰ ਕੇ ਥੱਲੇ ਹੋ ਜਾਣਾ।
ਮੈਂ ਤਾਂ ਹੀ ਕਹਿੰਦੀ ਆ, ਭਲਾ ਮਨਾਓ ਤੁਸੀਂ ਆਪਣਾ।
ਲਓ ਜੀ, ਪਿੰਡ ਦੇ ਬਾਹਰਲੇ ਪਾਸੇ ਨਿਕਲਿਆ ਏ ਤੇ ਮੈਨੂੰ ਲੱਗਦਾ ਓਪਨ ਲੇਕ ਹੋ ਗਈ ਬਿਲਕੁਲ। ਜਿਵੇਂ ਕੁੜੀਆਂ ਨੂੰ ਕਾਰ ਚਲਾਉਣ ਨੂੰ ਰਨਵੇ ਚਾਹੀਦਾ ਹੁੰਦਾ ਨਾ, ਤੇ ਸੜਕ ਤੇ ਇਹਨਾਂ ਤੋਂ ਚੱਲਦੀ ਨਹੀਂ, ਸੜਕ ਕਹਿੰਦੇ ਤੰਗ ਹੈ। ਮੈਨੂੰ ਵੀ ਅੱਜ ਕਿਸ਼ਤੀ ਐਵੇਂ ਹੀ ਚਾਹੀਦੀ ਹੈ। ਕਿਸ਼ਤੀ ਮੈਨੂੰ ਇੰਨੀ ਖੁੱਲੀ ਲੇਕ 'ਚ ਚਲਾਉਣੀ ਵਧੀਆ ਲੱਗਦੀ ਹੈ।
ਨਹੀਂ ਤਾਂ ਰਿਪਨ ਨੇ ਕਦੇ ਇੱਧਰ ਮਾਰੀ, ਕਦੇ ਇੱਧਰ ਮਾਰੀ, ਐ ਕਰਦੇ।
ਮੈਂ ਤਾਂ ਖੂੰਜਿਆਂ 'ਚ ਲੋ ਲੋਕਾਂ ਦੇ ਘਰਾਂ ਦੇ ਕੌਲੇ ਹੀ ਭੰਨਦਾ ਯਾਰ ਰਸਤਾ, ਸਾਰੇ ਰਸਤੇ ਕਦੇ ਉੱਧਰ ਮਾਰੀ ਕਦੇ ਉੱਧਰ ਮਾਰੀ। ਇਹ ਹੁਣ ਸਾਰੀ ਖੁੱਲੀ ਝੀਲ ਹੈ ਜੀ ਅੱਗੇ ਜਾ ਕੇ। ਇਹ ਪਿੰਡ ਦਾ ਪਿਛਲਾ ਪਾਸਾ ਸਾਰਾ। ਹੁਣ ਮੈਨੂੰ ਆਇਆ ਵੀ ਡਰਾਈਵਰ ਵੀ ਚੇਂਜ ਕਰ ਲਈਏ ਗੱਡੀ ਦਾ।
ਮੈਂ ਨਹੀਂ ਪਾਰ ਲਾ ਸਕਦੀ ਫਿਰ।
ਐਨੀ ਹਾਂਜੀ ਐਨੀ ਖੁੱਲੀ ਝੀਲ ਦੇ ਵਿੱਚ ਤੇ ਆ ਇੱਥੇ ਮੈਨੂੰ ਐ ਲੱਗਦਾ ਪਹਿਲਾਂ ਤਾਂ ਤਿੰਨ ਕੁ ਫੁੱਟ ਸੀਗਾ, ਇੱਥੇ ਬਿਨਾਂ ਜੈਕਟ ਤੋਂ ਡੁੱਬ ਗਏ, ਲਾਈਫ ਜੈਕਟ ਤੋਂ ਇੱਥੇ ਕੀ ਬਣੂਗਾ?
ਓ ਮਾਈ ਗॉड ਰਿਪਨ, ਇਹ ਤਾਂ ਡੀਪ ਹੋਊ
ਹਾਂ, ਡੂੰਘੀ ਹੋਊਗੀ ਇਹ ਤਾਂ, ਤੇ ਪਤਾ ਨਹੀਂ ਪਤਾ ਨਹੀਂ ਜੀ ਹੁਣ ਦੇਖੀ ਜਾਊ ਕੀ ਬਣੂ।
ਕਿਤੇ, ਉਹ ਵੀ ਇਹ ਨਹੀਂ ਪਤਾ ਘੱਟ ਹੋਵੇ, ਆਪਾਂ ਨੂੰ ਵੀ ਹੌਸਲਾ ਜਿਹਾ ਦੇਤਾ ਹੋਵੇ ਵੀ ਤਿੰਨ ਮੀਟਰ ਹੀ ਆ।
ਤੇ ਬਾਕੀ ਇਹ ਆ ਵੀ ਜਿਉਂ ਜਿਉਂ ਅੱਗੇ ਜਾਈ ਜਾਂਦੇ ਨਾ, ਡਰ ਜਾ ਖੁੱਲੀ ਜਾਂਦਾ ਹੈਗਾ। ਤੇ ਇਹ ਵੀ ਆਪਣੇ ਆਪ 'ਚ ਐਡਵੈਂਚਰ ਹੈ ਕਿਸ਼ਤੀ ਚਲਾਉਣੀ, ਇੱਥੇ ਆ ਕੇ ਸੈਲਫ ਡਰਾਈਵ ਕਰਨਾ।
ਧਿਆਨ ਨਾਲ, ਧਿਆਨ ਨਾਲ। ਜਾਣਾ ਕਿੱਧਰ ਆਪਾਂ ਨੇ?
ਜਿੱਧਰ ਮਰਜ਼ੀ ਲੈ ਜਾਓ, ਸਾਰੇ ਪਾਸੇ ਤੁਹਾਡਾ ਹੀ ਹੈ। ਡਰਾਈਵਰ ਨਵਾਂ ਹੈ ਬਈ, ਇਹਨੂੰ ਸਿਖਾ ਦਈਏ ਹੁਣ ਥੋੜਾ ਜਿਹਾ। ਆਹ ਤਾਂ ਸਟੀਅਰਿੰਗ ਹੈ, ਜੇ ਇੱਧਰ ਉੱਧਰ ਕਰੋਗੇ। ਹਾਂ, ਸਕੂਟੀ ਵਾਂਗੂ ਜਿਵੇਂ ਆਪਾਂ ਐਕਟਿਵਾ ਨਹੀਂ ਚਲਾਉਂਦੇ ਹੁੰਦੇ ਸੀ, ਸਕੂਟੀ ਵਾਂਗੂ ਅੱਗੇ ਨੂੰ ਰੇਸ ਦਿਓਗੇ, ਐਂ ਪਿੱਛੇ ਨੂੰ ਚੱਲੂ, ਪਿੱਛੇ ਨੂੰ ਪਿੱਛੇ ਨੂੰ, ਹਾਂ ਅੱਗੇ ਨੂੰ ਕਰੋ ਇਹਨੂੰ, ਹੁਣ ਅੱਗੇ ਨੂੰ ਜਾਊ, ਬਸ ਚੱਲ ਵੀ ਨਾ। ਵਾਹ, ਪਿੰਡ ਤਾਂ ਬਈ ਇਹ ਸੋਹਣਾ ਹੈਗੀ ਹੈਗਾ ਤੇ ਆ ਬੋਟ ਟੂਰ ਦਾ ਨਾ ਆਪਣਾ ਐਡਵੈਂਚਰ ਹੈ। ਤੇ ਇਹ ਜਿਹੜੇ ਬੋਟ ਟੂਰ ਹੈ ਇਹ ਘੰਟੇ ਲਈ, ਜਿਵੇਂ ਅਸੀਂ ਤਾਂ ਸਿਰਫ ਇੱਕ ਘੰਟੇ ਲਈ ਬੁੱਕ ਕੀਤਾ ਹੈਗਾ ਵੀ ਇਹ ਪਿੰਡ ਦਾ ਅਸੀਂ ਸਾਨੂੰ ਐ ਸੀ ਵੀ ਪਿੰਡ ਦਾ ਹੋਰ ਆਲਾ ਦੁਆਲਾ ਅਸੀਂ ਦੇਖ ਸਕੀਏ, ਪਰ ਇਹ ਦੋ ਘੰਟੇ ਲਈ, ਤਿੰਨ ਲਈ, ਪੰਜ ਲਈ, ਪੂਰੇ ਦਿਨ ਲਈ ਹਾਇਰ ਕਰ ਸਕਦੇ ਹੋ ਤੇ ਉਹਦੇ ਅਲੱਗ-ਅਲੱਗ ਚਾਰਜਸ ਹੈ। ਜਿਵੇਂ ਤੁਹਾਨੂੰ ਦੱਸਿਆ ਘੰਟੇ ਦੇ ਇਹ ਤੀਹ ਯੂਰੋ ਲੈਂਦੇ ਆ, ਇੰਡੀਆ ਦਾ ਲਾ ਲਓ ਕੋਈ ਸਤਾਈ ਅਠਾਈ ਸੌ ਰੁਪਿਆ ਇੰਡੀਆ ਦਾ ਇੱਕ ਘੰਟੇ ਦਾ, ਤੇ ਐਕਸਟਰਾ ਜਿੰਨੇ ਘੰਟੇ ਤੁਸੀਂ ਰੱਖਣੀ ਆ ਉਨੇ ਪੈਸੇ ਪੇ ਕਰ ਸਕਦੇ ਹੋ। ਇਹਨਾਂ ਦਾ ਨਾ ਵੈਸੇ ਆ ਨਾਲ ਨਕਸ਼ਾ ਵੀ ਦਿੱਤਾ ਹੁੰਦਾ ਤੇ ਨਾਲ ਹੈਲਪਲਾਈਨ ਨੰਬਰ ਵੀ ਹੈ ਜੇ ਕੋਈ ਪ੍ਰੋਬਲਮ ਆ ਗਈ। ਤੇ ਆ ਮੈਪ ਤੇ ਸਾਰਾ ਦਿੱਤਾ ਹੋਇਆ ਤੁਸੀਂ ਕਿੱਥੋਂ ਕਿੱਥੋਂ ਮੁੜਨਾਗਾ, ਮਾਰਕਿੰਗ ਕੀਤੀ ਆ ਨਾ, ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਇਹ ਸਟਰੀਟਸ ਨੇ ਇੱਥੋਂ ਦੀਆਂ ਵੀ ਤੁਸੀਂ ਕਿੱਥੋਂ ਕਿੱਥੋਂ ਜਾਣਾ। ਈਜ਼ੀ ਹੈ ਬਹੁਤ ਜ਼ਿਆਦਾ, ਔਖਾ ਨਹੀਂ ਹੈਗਾ ਕੰਮ।
ਇਹ ਪਿੰਡ ਦੀ ਉਹੀ ਫਿਰਨੀ ਆ ਗਈ ਜਿਹੜੀ ਅਸੀਂ ਪਹਿਲਾਂ ਦੇਖ ਕੇ ਮੁੜ ਕੇ ਗਏ ਸੀਗੇ ਕਿ ਇੱਥੇ ਆ ਕੇ ਪਿੰਡ ਖਤਮ ਹੋ ਗਿਆ। ਵੈਸੇ ਕਾਫੀ ਸਾਰੀਆਂ ਚੀਜ਼ਾਂ ਪਿੰਡ ਦੀਆਂ ਇਹੋ ਜਿਹੀਆਂ ਸੀਗੀਆਂ ਜਿਹੜੀਆਂ ਅਸੀਂ ਦੇਖੀਆਂ ਨਹੀਂ ਸੀਗੀਆਂ। ਘਰਾਂ ਦੇ ਬੈਕ ਸਾਈਡ ਗਏ ਤੇ ਲੋਕਾਂ ਦਾ ਆਲਾ ਦੁਆਲਾ ਪਿਛਲੇ ਪਾਸੇ ਲੋਕਾਂ ਦੇ ਘਰ ਬਣਾਏ ਹੋਏ ਤੇ ਯਾਰਡ ਐਡੇ ਐਡੇ ਬਣਾਏ ਹੋਏ, ਪਾਰਕ ਆਪਣੇ ਪ੍ਰਾਈਵੇਟ ਪਾਰਕ ਬਣਾਏ ਹੋਏ ਲੋਕਾਂ ਨੇ, ਉਹ ਅਸੀਂ ਦੇਖ ਕੇ ਆਏ ਹਾਂ। ਤੇ ਹੁਣ ਪਿਛਲੇ ਪਾਸੇ ਦੀ ਤੇ ਲੇਕ ਦਾ ਜਿਹੜਾ ਇਹ ਟੂਰ ਹੈ ਵਰਥ it ਹੈ, ਮਤਲਬ ਇਹਦੇ ਪੈਸੇ ਲਾਏ ਦੁਖਦੇ ਨਹੀਂ ਹੈਗੇ। ਤੇ ਜਦੋਂ ਤੁਸੀਂ ਆਓਗੇ ਕਦੇ ਪਿੰਡ ਦੇਖਣੇ ਵੀ ਤੁਸੀਂ ਜ਼ਰੂਰ ਐਡਵੈਂਚਰ ਕਰਿਓ। ਬਾਕੀ ਇਹ ਹੈ ਬੰਦਾ ਬਹਾਨੇ ਨਾਲ ਕਿਸ਼ਤੀ ਚਲਾਉਣੀ ਸਿੱਖ ਜਾਂਦਾ। ਹੁਣ ਕਦੇ ਅਣੀ ਥੜਕੇ ਅਣੀ ਪੜਕੇ ਚਲਾਉਣੀ ਪੈ ਗਈ, ਹੁਣ ਅਸੀਂ ਚਲਾ ਤਾਂ ਲਵਾਂਗੇ, ਸਾਨੂੰ ਪਤਾ ਚਲਾਉਣੀ ਆਉਂਦੀ ਹੈ। ਹੁਣ
ਜੇ ਕਿਸ਼ਤੀ ਦੇ ਤਾਂ ਚੱਪੂ ਹੋਏ ਫੇਰ।
ਇਹ ਦੋਨੇ ਡਰਾਈਵਰ ਬਣ ਗਏ, ਖੁਸ਼ੀ ਵੀ ਡਰਾਈਵਰ ਹੈ ਤੇ ਮੈਂ ਵੀ ਡਰਾਈਵਰ। ਤੇ ਹੁਣ ਤੁਸੀਂ ਇਹ ਦੇਖੋ, ਹੁਣ ਤਾਂ ਖੁਸ਼ੀ ਆ ਗਲੀਆਂ 'ਚ ਅਸੀਂ ਪਹੁੰਚਣ ਵਾਲੇ ਆ ਤੇ ਵਾਪਸ, ਤੇ ਮੈਨੂੰ ਲੱਗਦਾ ਗਲੀਆਂ 'ਚ ਵੀ ਵਧੀਆ ਚਲਾਉਣਾ।
ਤੇ ਜੇ ਕਿਸੇ ਨੂੰ ਕਿਸ਼ਤੀ ਜੇ ਕਿਸੇ ਨੂੰ ਕਿਸ਼ਤੀ ਤੇ ਕਿਸ਼ਤੀ ਚਲਾਉਣ ਵਾਲੇ ਚਾਹੀਦੇ, ਸੰਪਰਕ ਕਰਿਓ।
ਮਾਰੋ ਮਾਰੋ ਮਾਰੋ, ਵਿੱਚ ਮਾਰੋ।
ਓਏ ਕੰਟਰੋਲ ਨਹੀਂ ਹੋ ਰਹੀ ਰਿਪਨ।
ਉਹ ਉਹ ਕੰਟ ਏ ਉਹ ਕੁਛ ਨਹੀਂ ਹੁੰਦਾ ਮੰਮੀ,
ਯਾ ਮੰਮੀ ਯਾਰ, ਮੈਨੂੰ ਕੰਟਰੋਲ ਨਹੀਂ ਆ ਰਹੀ। ਰਿਪਨ, ਤੁਸੀਂ ਚਲਾ ਆ, ਇਹਦੇ ਚ ਨਾ ਵੜ ਜਾਣ।
ਕੁਝ ਨੀ, ਇਹਦੇ ਅੰਦਰ ਨਾ ਲਾ ਦੀ।
ਬਲੱਡੀ ਹੈਲ, ਕੀ ਹੋ ਰਿਹਾ ਹੈ?
ਛੱਤੀ ਸੌ ਦਾ ਨਾ ਚਿੱਬ ਪਾਦਾ ਕਿਸ਼ਤੀ 'ਚ ਖੁਸ਼ੀ ਨੇ। ਮੈਂ ਉੱਥੇ ਜਾ ਕੇ ਉਹਨਾਂ ਨੂੰ ਕਹੂੰਗਾ ਵੀ ਬਾਈ ਪੈਸੇ ਲਓ ਇਹਦੋਂ ਖੁਸ਼ੀ ਤੋਂ ਵੱਧ, ਪੰਜਾਹ ਸੱਠ ਯੂਰੋ ਤਾਂ ਦੇਣੇ ਬਣਦੇ ਹੀ ਹੈ।
ਨਹੀਂ ਆਹੋ, ਤੁਸੀਂ ਮੈਨੂੰ ਹੁਣ ਆਹ ਕੰਗਾਲ ਕਰਕੇ ਲੈ ਕੇ ਜਾਇਓ।
ਤੇ ਵੈਸੇ ਚਲਾਉਣ ਨੂੰ ਵੀ ਤਾਂ ਹੀ ਦਿੰਦੇ, ਕੁਛ ਨਹੀਂ ਹੁੰਦਾ ਇਹਨਾਂ ਨੂੰ, ਉਧਰ ਵੱਜੇ ਉਧਰ ਵੱਜ ਜੇ, ਕੋਈ ਫਰਕ ਨਹੀਂ ਪੈਂਦਾ ਹੈਗਾ। ਖੁਸ਼ੀ ਮੈਂ ਕਹਿੰਦਾ ਪੈਸੇ ਤਾਂ ਦਿੱਤੇ ਹੋਏ ਆ, ਐਮਸਟਰਡਮ ਹੀ ਲੈ ਚੱਲਦੇ ਆ।
ਨਹੀਂ ਨਹੀਂ, ਮੈਂ ਤਾਂ ਤਾਂ ਇੱਕ ਘੰਟਾ ਚਲਾਉਣੀ ਔਖੀ ਹੋ ਗਈ, ਤਿੰਨ ਘੰਟੇ ਕਿਹੜਾ ਚਲਾਊਗਾ ਇਹਨੂੰ?
ਚਲੋ ਹੌਲੀ ਚੱਲੋ, ਫਿਰ ਕਹਿੰਦੇ ਕਾਰ ਚ ਟੱਕ ਉਹ ਚ ਮਾਰ ਦਿਓ ਸਾਈਡਾਂ ਤੇ। ਸਪੀਡ ਦੇਖਿਓ ਕਿੰਨੀ ਆ
ਹੁਣ ਤਾਂ ਮੈਨੂੰ ਐਂ ਹੁੰਦਾ ਇਹ ਬਲਾ ਤੋਂ ਕਿਹੜਾ ਛੁੱਟੇ।
ਵੀ ਕਿਹੜਾ ਚਿੱਟੇ ਵਾਲਾ ਤੋਂ। ਆ ਮੈਨੂੰ ਕਹਿੰਦੇ ਨੇ ਕਿ ਆਟੋ ਵਾਲਿਆਂ ਵਾਂਗੂ ਟੇਢਾ ਜਿਹਾ ਬੈਠਾ ਰਿਪਨ ਆ। ਹੁਣ ਆਪ ਦੇਖੋ ਆਟੋ ਵਾਲਿਆਂ ਵਾਂਗੂ। ਉਹ ਭਰਾਵਾ ਕਿੱਥੇ ਲਾਉਣੀ ਆ ਦੱਸ ਦੇ ਪਹਿਲੀ, ਫੇਰ ਨਾ ਕਹੀਂ ਟੇਢੀ ਵਿੰਗੀ ਹੋ ਗਈ।
ਆ ਭਰਾਵਾ, ਸਾਂਭ ਆਪਦੀਆਂ ਕੁੰਜੀਆਂ, ਸਾਡੇ ਸਾਡੇ ਨਹੀਂ ਰਾਸ ਆਈਆਂ ਇਹ। ਖੜਕਾ ਦੜਕਾ ਤਾਂ ਕਰਨੇ ਹੀ ਪੈਂਦੇ।
ਦਿਓ ਰੇਸ ਦਿਓ, ਥੋੜੀ ਰੇਸ ਦਿਓ। ਆਉਣ ਦੇ, ਜਾਣ ਦੇ, ਜਾਣ ਦੇ,
Can you give me the rope?
ਰੋਪ ਦੋ, ਰੋਪ ਦੋ, ਰੋਪ।
ਜਾਣ ਦੇ, ਜਾਣ ਦੇ। ਰੋਪ, ਅੱਛਾ ਰੋਪ ਸਿੱਟਾਂ ਤੈਨੂੰ। ਆ ਲੈ ਬਾਈ, ਯਾ thank you,
Very good.
Very good. ਮੈਨੂੰ ਕਹੋ, ਇਹਨੇ ਕੀ ਕੰਮ ਕਰਿਆ ਸਵਾ?
ਗੁੱਡ. ਚੰਗਾ ਬਾਈ, ਧੰਨਵਾਦ ਤੇਰਾ। ਤੇ ਚਿੱਬ ਚੈੱਕ ਕਰ ਲਈ, okay?
Uh, okay, I don't see anything, but
Chib chib chib, lot of dents in the boat.
No
dancing?
Dent, ਪੜਾਕ ਪੜਾਕ
no
Ah.
ਪੜਾਕ, ਠਾ ਠਾ।
<laughs> You or she?
ਨਹੀਂ, she she I'm not, I'm good driver.
not he. No, he is not good driver. That's why I need to drive, because he is not good.
Okay okay, thank you boss, thank you.
That's most of the time.
Yeah, thank you very much.
Very good time with your boat.
Yeah.
Thank you so much.
<laughs> Okay.
ਲੈ ਬਈ, ਬੋਟ 'ਚ ਬਹੁਤ ਵਧੀਆ ਰਿਹਾ ਯਾਰ Time, fun ਬਹੁਤ ਕੀਤਾ ਸੀ ਦੋਵਾਂ ਨੇ ਤੇ ਹਾਸੇ ਠੱਠੇ ਹਨਾ।
Thank you. Thank you.
ਤੇ ਬਾਕੀ ਇਹ ਆਪਣਾ ਪਿੰਡ ਦਾ ਟੂਰ ਸੀ। ਹੁਣ ਕੁਛ ਖਾਣੇ ਪੀਣੇ ਆ ਰੈਸਟੋਰੈਂਟ ਤੇ ਜਾਂਦੇ ਕਿਸ ਤੇ, ਤੇ ਖਾ ਪੀ ਕੇ ਫਿਰ ਆਪਾਂ ਜੀ ਅੱਗੇ ਐਮਸਟਰਡਮ ਵੱਲ ਨੂੰ ਜਾਵਾਂਗੇ।
ਜਿੱਦਣ ਦੇ ਹਾਲੈਂਡ ਆਏ ਆ ਨਾ, ਤੇ ਆਹੀ ਕੁਛ ਚੱਲੀ ਜਾਂਦਾ। ਇਹ ਕਹਿੰਦੇ ਹਾਲੈਂਡ ਦੀਆਂ ਸਭ ਤੋਂ ਵੱਧ ਮਸ਼ਹੂਰ ਹੈ। ਚਿਪਸ ਹੀ ਸਾਰੇ ਕਿਤੇ ਖਵਾਈ ਜਾਂਦੇ ਆ। ਚਿਪਸ ਨਾਲ ਲੈ ਲਓ ਕੌਫੀ, ਤੇ ਕੁਛ ਚਿਕਨ ਨਗਟਸ ਵੀ ਲਏ ਆ ਥੱਲੇ ਆ, ਨਾਲ ਮਕੀਆਤੋ। ਇਹ ਅਫਰੀਕਾ 'ਚ ਪਹਿਲੀ ਵਾਰੀ ਕੀਤੀ ਪੀਤੀ ਸੀ ਮਿਲਕ ਕਾਫੀ। ਮਕੀਆਤੋ ਬੋਲਦੇ ਆ ਕਈ ਦੇਸ਼ਾਂ 'ਚ, ਕਈਆਂ 'ਚ ਲਾਤੇ ਬੋਲ ਦਿੰਦੇ ਅਲੱਗ-ਅਲੱਗ। ਖਾਣਾ ਪੀਣਾ ਵਧੀਆ ਇਹਨਾਂ ਦਾ।
ਇੱਥੇ ਫੇਮਸ ਨੇ ਨਾ ਮੈਨੂੰ ਲੱਗਦਾ।
ਹਾਂਜੀ, ਇਹ ਲੰਚ ਹੁੰਦਾ ਇੱਥੋਂ ਦਾ।
ਤੇ ਇਹ ਸੀ ਆਪਣਾ ਅੱਜ ਦਾ ਇਹ ਪਿੰਡ ਦਾ ਟੂਰ, ਬਹੁਤ ਸੋਹਣਾ ਰਿਹਾ। ਜਦੋਂ ਵੀ Netherland ਆਉਂਗੇ, ਇਹ ਪਿੰਡ ਨੂੰ ਜ਼ਰੂਰ ਦੇਖ ਕੇ ਜਾਇਓ, ਬਹੁਤ ਕੁਝ ਨਵਾਂ ਦੇਖਣ ਨੂੰ ਤੇ ਸਿੱਖਣ ਨੂੰ ਮਿਲੂਗਾ। ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਵਲੌਗ ਇਹ ਪਸੰਦ ਆਇਆ ਹੋਊਗਾ। ਸੋ ਕਿਵੇਂ ਦਾ ਲੱਗਿਆ ਉਹ ਤੁਸੀਂ ਕਮੈਂਟ ਕਰਕੇ ਦੱਸ ਦਿਓ। ਤੇ ਹੁਣ ਜੀ ਆਪਾਂ ਕਰਦੇ ਹਾਂ ਸਾਡੇ ਵਲੌਗ ਦੀ ਸਮਾਪਤੀ ਤੇ ਅਸੀਂ ਚੱਲੇ ਹਾਂ ਜੀ ਹੁਣ ਵਾਪਸ। ਤੇ ਜੁੜੇ ਰਹੋ ਤੁਸੀਂ ਆਪਣੇ ਸਫ਼ਰ ਦੇ ਨਾਲ ਜੀ, Punjabi Travel Couple ਦੇ ਨਾਲ, ਚੈਨਲ ਦੇ ਨਾਲ। ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।
ਸਤਿ ਸ਼੍ਰੀ ਅਕਾਲ, ਰੱਬ ਰਾਖਾ।